ਬਹੁਤਿਆਂ ਦੀ ਜਿਹੜੀ ਸਾਡੀ ਚਮੜੀ ਹੈਗੀ ਹੈ, ਸਾਡੀ ਸਕਿਨ ਹੈਗੀ ਹੈ, ਉਹ ਡੱਬ ਖੜੱਬੀ ਹੋਈ ਪਈ ਹੈ। ਕਿਤੋਂ ਬਲੈਮਿਸ਼ਸ ਪਏ ਹੋਏ ਨੇ, ਕਿਤੋਂ ਸਕਿਨ ਸਾਫ਼ ਹੈ, ਕਿਤੋਂ ਸਕਿਨ ਕਾਲੀ ਹੋਈ ਪਈ ਹੈ।
ਤਾਂ ਇਹ ਜਿਹੜਾ ਫੇਸ ਪੈਕ ਹੈਗਾ, ਤੁਸੀਂ ਪੂਰਾ ਮਿਲਾ ਕੇ ਇਹ ਜਦੋਂ ਤੁਸੀਂ ਇਹਨੂੰ ਤਿਆਰ ਕਰ ਲਓਗੇ, ਪੂਰਾ ਆਪਸ ਦੇ ਵਿੱਚ ਮਿਕਸ ਹੋ ਜਾਏਗਾ ਇਹ।
ਠੀਕ ਹੈ,
ਜਿਨ੍ਹਾਂ ਦੇ ਪੀਰੀਅਡਸ ਪ੍ਰੋਪਰ ਨਹੀਂ ਆ ਰਹੇ, ਜਿਨ੍ਹਾਂ ਦੇ ਪੀਰੀਅਡਸ ਉੱਪਰ ਥੱਲੇ ਹੋ ਗਏ ਜਾਂ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੋ ਗਈ, ਕਿਉਂਕਿ ਜਦੋਂ ਤੁਹਾਡਾ ਬਲੱਡ ਦਾ ਸਰਕਲ ਸਹੀ ਨਹੀਂ ਹੋਏਗਾ ਤਾਂ ਉਹ ਤੁਹਾਡੇ ਫੇਸ ਦੇ ਉੱਤੇ ਚਾਹੇ ਤਾਂ ਤੁਹਾਨੂੰ ਉਹ ਬਲੈਮਿਸਿਸ ਆਉਣੀ ਸ਼ੁਰੂ ਹੋ ਜਾਣ, ਚਾਹੇ ਟੈਨਿੰਗ ਆਉਣੀ ਸ਼ੁਰੂ ਹੋ ਜੇ।
ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਉਹ ਚੀਜ਼ਾਂ ਨੂੰ ਜਦੋਂ ਤੱਕ ਅਸੀਂ ਅੰਦਰੋਂ ਦੀ ਸਹੀ ਨਹੀਂ ਕਰਾਂਗੇ, ਤਦ ਤੱਕ ਆਪਣੇ ਫੇਸ ਦੇ ਉੱਤੇ ਉਹ ਚੀਜ਼ ਜਿਹੜੀ ਹੈਗੀ ਹੈ ਗਲੋ ਨਹੀਂ ਕਰੇਗੀ।
ਠੀਕ ਹੈ,
ਤਾਂ ਤੁਸੀਂ ਇਸ ਨੂੰ ਆਪਣੇ ਚਿਹਰੇ ਦੇ ਉੱਤੇ ਲੇਪ ਕਰ ਲੈਣਾ ਹੈ।
ਠੀਕ ਹੈ,
ਲੇਪ ਕਰਨ ਤੋਂ ਬਾਅਦ ਇਸ ਨੂੰ ਤੁਸੀਂ ਪੰਦਰਾਂ ਮਿੰਟ ਵਾਸਤੇ ਛੱਡ ਦਿਓ।
ਠੀਕ ਹੈ।
ਜਦੋਂ ਤੁਹਾਡੇ ਚਿਹਰੇ ਦੇ ਉੱਤੇ ਡਰਾਈ ਹੋਣਾ ਸ਼ੁਰੂ ਹੋ ਜਾਵੇ, ਜੋ ਆਪਾਂ ਨੂੰ ਰਿਜ਼ਲਟ, ਜੋ ਆਪਾਂ ਨੂੰ ਆਰਗੈਨਿਕ ਚੀਜ਼ਾਂ ਤੋਂ ਰਿਜ਼ਲਟ ਮਿਲੇਗਾ, ਉਹ ਕੈਮੀਕਲ ਬੇਸ ਚੀਜ਼ਾਂ ਤੋਂ ਨਹੀਂ ਮਿਲ ਸਕਦਾ। ਜੇ ਮਿਲੇਗਾ ਵੀ ਤਾਂ ਉਹ ਕੁਝ ਦਿਨਾਂ ਬਾਅਦ ਆਪਣਾ ਚਿਹਰਾ ਇਹੋ ਜਿਹਾ ਹੋ ਜਾਏਗਾ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋਏਗਾ।
ਹੂੰ
ਚਿਹਰੇ ਦੇ ਉੱਤੇ ਜਿਹੜੇ ਤੁਹਾਡੇ ਜਿਵੇਂ ਡੈੱਡ ਸਕਿਨ ਹੋ ਗਈ ਜਾਂ ਤੁਹਾਡੇ ਚਿਹਰੇ ਦੇ ਉੱਤੇ ਢਿੱਲਾਪਨ ਆ ਗਿਆ, ਚਿਹਰੇ ਤੇ ਝੁਰੜੀਆਂ ਆ ਗਈਆਂ, ਜਿਵੇਂ ਉਮਰ ਤੋਂ ਪਹਿਲਾਂ ਹੀ ਤੁਸੀਂ ਜਿਹੜੇ ਹੈਗੇ ਆ ਬੁੜੇ ਲੱਗਣੇ ਸ਼ੁਰੂ ਹੋ ਜਾਂਦੇ ਹੋ, ਤਾਂ ਉਹ ਚੀਜ਼ਾਂ ਦਾ ਜਿਹੜਾ ਤੁਹਾਨੂੰ ਸਾਡੀਆਂ ਇਹਨਾਂ ਦਵਾਈਆਂ ਦੇ ਨਾਲ ਜਾਂ ਸਾਡੇ ਨੁਸਖਿਆਂ ਦੇ ਨਾਲ ਤੁਹਾਨੂੰ ਪੂਰਾ ਪੂਰਾ ਅਸਰ ਜਿਹੜਾ ਹੈਗਾ ਉਹ ਪਏ।
ਹਾਂਜੀ ਹਾਂਜੀ ਹਾਂ, ਅਸਰ ਪਊ।
ਕੁਛ ਦੇਖੋ, ਅਸੀਂ ਇਹ ਸਾਬਣਾਂ ਆਪ ਤਿਆਰ ਕਰਦੇ ਹਾਂ। ਇਹ ਅਸੀਂ ਪਿਓਰ ਚੰਦਨ ਤੋਂ ਤਿਆਰ ਕੀਤੀ ਵੀ ਹੈ ਜਿਹੜੀ ਇਹ ਸਾਬਣ ਹੈ।
ਅੱਛਾ, ਕੀ ਬਾਤ ਹੈ, ਖੁਸ਼ਬੂ ਬੜੀ ਜ਼ਬਰਦਸਤ ਹੈ ਜੀ,
ਇਹ ਅਸੀਂ ਹਾਂ ਇਹ ਇਹ ਰੋਜ਼ ਤੋਂ ਤਿਆਰ ਕੀਤੀ ਹੈ, ਰੋਜ਼ ਐਕਸਟ੍ਰੈਕਟ ਤੋਂ ਬਿਲਕੁਲ ਤਿਆਰ ਕੀਤੀ ਹੈ। ਇਹ ਬਿਲਕੁਲ ਹਲਦੀ ਟਰਮਰਿਕ ਹੋ ਗਈ, ਇਹ ਚਾਰਕੋਲ ਤੋਂ ਇਸਤੇਮਾਲ ਕੀਤੀ ਹੋਈ ਹੈ।
ਹਲਦੀ ਵਾਲੀ। ਅੱਛਾ, ਚਾਰਕੋਲ ਜੀ,
ਹਾਂਜੀ, ਦੇਖੋ ਜਿਹੜੀ ਇਹ ਸਾਡੀ ਪਿੰਕ ਗੋਲੀ ਹੈ ਨਾ ਜੀ, ਇਹ ਮੇਨਲੀ ਲੀਵਰ ਦੇ ਉੱਤੇ ਕੰਮ ਕਰਦੀ ਹੈ, ਕਿਉਂਕਿ ਜਦੋਂ ਤੱਕ ਆਪਣਾ ਲੀਵਰ ਡਿਟੌਕਸ ਨਹੀਂ ਹੋਏਗਾ ਤਦ ਤੱਕ ਆਪਾਂ ਨੇ ਕੋਈ ਵੀ ਦਵਾਈ, ਕੋਈ ਵੀ ਨੁਸਖਾ ਆਪਾਂ ਨੂੰ ਕਾਰਗਰ ਸਿੱਧ ਨਹੀਂ ਹੋ ਸਕਦਾ।
ਠੀਕ ਹੈ। ਬਰਸਾਤਾਂ ਦੇ ਵਿੱਚ ਤੇ ਬਦਲਦੇ ਮੌਸਮ ਦੇ ਵਿੱਚ ਆਪਣੀ ਸਕਿਨ ਨੂੰ ਮੇਨਟੇਨ ਰੱਖਣਾ ਇੱਕ ਬਹੁਤ ਵੱਡਾ ਟਾਸਕ ਹੈਗਾ ਇਸ ਵੇਲੇ ਬਣ ਰਿਹਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਸ ਵੇਲੇ ਬਹੁਤਿਆਂ ਦੀ ਜਿਹੜੀ ਸਾਡੀ ਚਮੜੀ ਹੈਗੀ ਹੈ, ਸਾਡੀ ਸਕਿਨ ਹੈਗੀ ਹੈ, ਉਹ ਡੱਬ ਖੜੱਬੀ ਹੋਈ ਪਈ ਹੈ। ਕਿਤੋਂ ਬਲੈਮਿਸ਼ਸ ਪਏ ਹੋਏ ਨੇ, ਕਿਤੋਂ ਸਕਿਨ ਸਾਫ਼ ਹੈ, ਕਿਤੋਂ ਸਕਿਨ ਕਾਲੀ ਹੋਈ ਪਈ ਹੈ। ਅਜਿਹੇ ਦੇ ਵਿੱਚ ਕੁਦਰਤ ਨੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਸਾਡੇ ਵਾਸਤੇ ਬਣਾਇਆ ਰੱਖਿਆ, ਖਾਸ ਕਰਕੇ ਜਿਹੜਾ ਬਰਸਾਤਾਂ ਦੇ ਮੌਸਮ ਦੇ ਵਿੱਚ, ਉਹੀ ਚੀਜ਼ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸਾਡੇ ਨਾਲ ਨੇ ਡਾਕਟਰ ਗੁਪਤਾ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਾਂਗੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਅੱਜ ਅਸੀਂ ਇਸਤੇਮਾਲ ਕਰੀਏ ਤਾਂ ਉਹਦਾ ਇਨਸਟੈਂਟ ਰਿਜ਼ਲਟ ਆ ਜੇ। ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਡਾਕਟਰ ਸਾਹਿਬ ਤੁਹਾਡਾ ਹਕੀਕਤ ਟੀਵੀ ਪੰਜਾਬੀ।
ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਬਰਸਾਤਾਂ ਦੇ ਵਿੱਚ ਸਕਿਨ ਨੂੰ ਸਾਫ਼ ਰੱਖਣਾ ਇੱਕ ਬਹੁਤ ਵੱਡਾ ਚੈਲੰਜ ਹੋ ਜਾਂਦਾ ਹੈ, ਪਰ ਤੁਹਾਡਾ ਤੁਸੀਂ ਤਾਂ ਤੁਹਾਡੇ ਲਈ ਤਾਂ ਕੋਈ ਚੈਲੰਜ ਹੈ ਨਹੀਂ, ਤੁਹਾਡੀ ਸਕਿਨ ਤਾਂ ਅੱਜ ਵੀ ਮਤਲਬ ਮੈਂ ਦੇਖ ਰਿਹਾ ਕਿ ਇੱਕ ਵੀ ਕੋਈ ਫਿੰਸੀ ਨਾ ਕੋਈ ਬਲੈਮਿਸ਼ਸ ਨਾ ਕੋਈ ਹੋਰ ਚੀਜ਼।
ਬਿਲਕੁਲ ਦੇਖੋ, ਜੋ ਇੱਕ ਕੁਦਰਤ ਨੇ ਇੱਕ ਰੰਗ ਰੂਪ ਦਿੱਤਾ ਹੈ, ਉਹ ਜ਼ਰੂਰ ਥੋੜ੍ਹਾ ਜਿਹਾ ਜ਼ਰੂਰ ਰੰਗ ਸਾਂਵਲਾ ਹੈਗਾ, ਪਰ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਵੀ ਕੋਈ ਪਿੰਪਲਸ ਨਹੀਂ ਹੈਗਾ।
ਠੀਕ ਹੈ, ਹੂੰ
ਤੇ ਇੱਕ ਹੋਰ ਚੀਜ਼ ਹੈ ਵੀ ਇਹ ਜਿਹੜੇ ਨੁਸਖੇ ਆਪਾਂ ਤੁਹਾਨੂੰ ਦੱਸਦੇ ਹਾਂ, ਅਸੀਂ ਖੁਦ ਵੀ ਆਪਣੇ ਨਿੱਜੀ ਤੌਰ 'ਤੇ ਵੀ ਅਪਣਾਉਂਦੇ ਹਾਂ, ਇੰਪਲੀਮੈਂਟ ਕਰਦੇ ਹਾਂ।
ਇੰਪਲੀਮੈਂਟ ਕਰ ਦਿਓ। ਠੀਕ ਹੈ।
ਉਸ ਵਜ੍ਹਾ ਕਰਕੇ ਵੈਸੇ ਇੱਕ ਗੱਲ ਕਰਦਾ ਵੀ ਕੋਈ ਅੰਦਾਜ਼ਾ ਲੱਗਦਾ ਵੀ ਕਿੰਨੀ ਕੁ ਉਮਰ ਹੋ ਸਕਦੀ ਹੈ?
ਤੁਹਾਡੀ ਉਮਰ ਹੋਊਗੀ ਜੀ ਕੋਈ ਚਾਲੀ ਪੰਤਾਲੀ ਸਾਲ।
ਠੀਕ ਹੈ ਜੀ, ਲੇਕਿਨ ਮੇਰੀ ਉਮਰ ਇਸ ਟਾਈਮ ਫਿਫਟੀ ਫੋਰ ਰਨਿੰਗ ਹੈ,
ਚੁਤਾਲੀ?
ਫਿਫਟੀ ਫੋਰ ਰਨਿੰਗ ਇਸ ਟਾਈਮ ਚੁਰੰਜਾ ਸਾਲ ਦੀ ਮੇਰੀ ਉਮਰ ਹੈਗੀ ਹੈ ਤੇ ਇੱਕ ਜਾਂ ਦੋ ਸਾਲਾਂ ਦੇ ਵਿੱਚ ਮੈਂ ਫਿਫਟੀ ਫੋਰ ਪੂਰਾ ਹੋ ਕੇ ਫਿਫਟੀ ਫਾਈਵ ਦੇ ਵਿੱਚ ਐਂਟਰ ਕਰ ਜਾਵਾਂਗਾ।
ਅੱਛਾ, ਤੇ ਫਿਰ ਕੀ ਰਾਜ਼ ਕੀ ਹੈਗੇ?
ਸਰ, ਇਹ ਰਾਜ ਇਹੀ ਜਿਹੜੇ ਮੈਂ ਅੱਜ ਇਹ ਲੋਕਾਂ ਨੂੰ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਤੁਹਾਡੇ ਥਰੂ ਸਾਂਝਾ ਕਰਾਂਗਾ, ਉਹੀ ਚੀਜ਼ਾਂ ਅਸੀਂ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਰਹਿੰਦੇ ਹੈਗੇ ਹਾਂ ਤੇ ਉਹਦਾ ਜਿਹੜਾ ਅਸਰ ਹੈ ਉਹ ਤੁਸੀਂ ਸਾਡੇ ਚਿਹਰੇ 'ਤੇ ਦੇਖ ਰਹੇ ਹੋ ਵੀ ਰੰਗ ਨੂੰ ਲੈ ਕੇ ਨਾ ਗੱਲ ਕਰੀਏ ਵੀ ਰੰਗ ਥੋੜ੍ਹਾ ਜਿਹਾ ਜ਼ਰੂਰ ਸਾਂਵਲਾ ਹੈ, ਰੱਬ ਜੋ ਪਰਮਾਤਮਾ ਨੇ ਬਣਾਇਆ ਉਹ ਤਾਂ ਉਹੀ ਰਹਿਣਾ, ਪਰ ਅਦਰਵਾਈਜ਼ ਚਿਹਰੇ ਦੇ ਉੱਤੇ ਜਿਹੜੇ ਤੁਹਾਡੇ ਜਿਵੇਂ ਡੈੱਡ ਸਕਿਨ ਹੋ ਗਈ ਜਾਂ ਤੁਹਾਡੇ ਚਿਹਰੇ ਦੇ ਉੱਤੇ ਢਿੱਲਾਪਨ ਆ ਗਿਆ, ਚਿਹਰੇ 'ਤੇ ਝੁਰੜੀਆਂ ਆ ਗਈਆਂ, ਜਿਵੇਂ ਉਮਰ ਤੋਂ ਪਹਿਲਾਂ ਹੀ ਤੁਸੀਂ ਜਿਹੜੇ ਹੈਗੇ ਆ ਬੁੱਢੇ ਲੱਗਣੇ ਸ਼ੁਰੂ ਹੋ ਜਾਂਦੇ ਹੋ, ਤਾਂ ਉਹ ਚੀਜ਼ਾਂ ਦਾ ਜਿਹੜਾ ਤੁਹਾਨੂੰ ਸਾਡੀਆਂ ਇਹਨਾਂ ਦਵਾਈਆਂ ਦੇ ਨਾਲ ਜਾਂ ਸਾਡੇ ਨੁਸਖਿਆਂ ਦੇ ਨਾਲ ਤੁਹਾਨੂੰ ਪੂਰਾ ਪੂਰਾ ਅਸਰ ਜਿਹੜਾ ਹੈਗਾ ਉਹ ਪਏਗਾ।
ਜੀ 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 ਰੰਗ ਤਾਂ ਚਲੋ ਦੋ ਹੀ ਬਣਾਏ ਨੇ। ਠੀਕ ਹੈ, ਹਾਂਜੀ ਹਾਂਜੀ ਹਾਂ, ਅਸਰ ਪਊ। ਅੱਛਾ, ਪਰ ਗੱਲ ਤਾਂ ਇਹ ਜੀ, ਅਗਰ ਆਪਾਂ ਗੱਲ ਕਰੀਏ ਬਰਸਾਤਾਂ ਦੇ ਮੌਸਮ ਦੀ, ਤੇ ਬਰਸਾਤਾਂ ਦੇ ਵਿੱਚ ਜਿਹਦੀ ਆਇਲੀ ਸਕਿਨ ਹੈ ਉਹ ਤੇਲ ਛੱਡਣਾ ਸ਼ੁਰੂ ਕਰ ਦਿੰਦੀ ਹੈ, ਜਿਹਦੀ ਸਕਿਨ ਡਰਾਈ ਹੈਗੀ ਹੈ ਉਹ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈ।
ਬਿਲਕੁਲ ਜੀ,
ਅਜਿਹੇ ਦੇ ਵਿੱਚ ਫਿਰ ਉਹ ਕੀ ਕਰਨ ਉਹ ਭੈਣਾਂ ਸਾਡੀਆਂ? ਕਿਉਂਕਿ ਅੱਜ ਕੱਲ੍ਹ ਤਾਂ ਬੰਦਿਆਂ ਦਾ ਵੀ ਬੜਾ ਸਟਾਈਲ ਆ, ਮੁੰਡਿਆਂ ਦਾ ਵੀ ਬੜਾ ਸਟਾਈਲ ਆ, ਉਹ ਵੀ ਬੜਾ ਧਿਆਨ ਰੱਖਦੇ ਨੇ ਆਪਣੀ ਸਕਿਨ ਦਾ।
ਮੁੰਡਿਆਂ ਦਾ ਵੀ ਅੱਜ ਕੱਲ੍ਹ ਆਪਣਾ ਇੱਕ ਅਲੱਗ ਹੀ ਸਵੈਗ ਹੈ ਜੀ, ਔਰ ਕਿਉਂ ਨਹੀਂ ਹੋਣਾ ਚਾਹੀਦਾ।
ਜੀ
ਦੇਖੋ, ਸੋਹਣਾ ਦਿਖਣਾ ਇੱਕ ਹਰ ਇੱਕ ਦਾ ਸੁਪਨਾ ਹੁੰਦਾ, ਚਾਹੇ ਉਹ ਕੁੜੀ ਹੈ, ਚਾਹੇ ਉਹ ਮੁੰਡਾ ਹੈ, ਚਾਹੇ ਉਹ ਮੈਂ ਕਹਿੰਦਾ ਸੱਤਰ ਸਾਲ ਦੀ ਵੀ ਸਾਡੇ ਕੋਲ ਲੇਡੀਜ਼ ਆ ਕੇ ਨਾ, ਮਤਲਬ ਉਹ ਐਂ ਚਾਹੁੰਦੀ ਹੈ ਵੀ ਮੈਂ ਜਵਾਨ ਹੀ ਰਹਾਂ, ਬੁੜੀ ਨਾ ਹੋਵਾਂ, ਔਰ ਮੇਰੇ ਚਿਹਰੇ ਦੇ ਉੱਤੇ ਇੱਕ ਪੂਰਾ ਜਿਹੜਾ ਇੱਕ ਗਲੋ ਰਹੇ, ਇੱਕ ਆਕਰਸ਼ਣ ਰਹੇ, ਵੀ ਮੈਨੂੰ ਕੋਈ ਵੀ ਬੰਦਾ ਦੇਖੇ ਤਾਂ ਮੈਨੂੰ ਜ਼ਰੂਰ ਕੋਈ ਨਾ ਕੋਈ ਜਿਹੜਾ ਹੈਗਾ
ਠੀਕ ਹੈ, ਹਾਂ, ਜਿਵੇਂ ਮੈਂ ਨਹੀਂ ਅੰਦਾਜ਼ਾ ਲਾ ਸਕਿਆ, ਕੋਈ ਅੰਦਾਜ਼ਾ ਨਾ ਲਾ ਸਕੇ।
ਅੰਦਾਜ਼ਾ ਨਾ ਲਾ ਸਕੇ। ਦੇਖੋ, ਉਮਰ ਦੇ ਹਿਸਾਬ ਨਾਲ ਬੁੜਾ ਹੋਣਾ ਸਭ ਨੇ ਹੋਣਾ, ਆਪਾਂ ਨੇ ਵੀ ਹੋਣਾ ਹੈ ਨਾ, ਲੇਕਿਨ ਇਹ ਹੁੰਦਾ ਕੀ ਹੈ ਵੀ ਕਈ ਉਮਰ ਤੋਂ ਪਹਿਲਾਂ ਹੀ ਬੁੜੇ ਹੋ ਜਾਂਦੇ ਆ, ਕਿਉਂਕਿ ਜਾਂ ਤਾਂ ਉਹਨਾਂ ਦੇ ਜ਼ਿੰਮੇਵਾਰੀਆਂ ਦਾ ਬੋਝ ਪੈ ਜਾਂਦਾ ਜਾਂ ਫਿਰ ਉਹ ਆਪਣੀ ਤਵੱਜਾ ਦਾ ਧਿਆਨ ਨਹੀਂ ਰੱਖਦੇ ਹੈਗੇ।
ਓਕੇ ਓਕੇ, ਠੀਕ ਹੈ ਠੀਕ ਹੈ,
ਇਸ ਵਜ੍ਹਾ ਕਰਕੇ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਉਮਰ ਤੋਂ ਪਹਿਲਾਂ ਉਹਨਾਂ ਦੇ ਫੇਸ 'ਤੇ ਝਲਕਣੀਆਂ ਸ਼ੁਰੂ ਹੋ ਜਾਂਦੀਆਂ।
ਜੀ ਜੀ ਜੀ। ਸੋ ਦੇਖੋ, ਵੈਦ ਜੀ ਨੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਇਹ ਲੱਕੜ ਦੇ ਟੋਟੇ ਹੈਗੇ ਨੇ ਰੱਖੇ ਹੋਏ ਨੇ, ਖਾਸ ਕਰਕੇ ਸਮਝਾਂਗੇ ਕਿਸ ਚੀਜ਼ ਦੇ ਨੇ। ਨਾਲ ਨਾਲ ਇਹ ਮੈਨੂੰ ਲੱਗਦਾ ਹੈ ਕਿ ਕੋਈ ਚੀਜ਼ ਹੈਗੀ ਜਿਹਨਾਂ ਨੇ ਨੁਸਖਾ ਫਾਰਮੂਲਾ ਬਣਾ ਕੇ ਰੱਖਿਆ ਹੋਇਆ ਹੈ, ਇਹ ਇਸ ਵੇਲੇ ਕਾਫੀ ਟਾਈਟ ਹੈ, ਇਹ ਵੀ ਸਮਝਾਂਗੇ ਕੀ ਚੀਜ਼ ਹੈ। ਡਾਕਟਰ ਸਾਹਿਬ, ਇਹ ਕੀ ਚੀਜ਼ ਹੈ ਜੀ?
ਇਹ ਹੈਗਾ ਜੀ ਸਾਡਾ ਕਾਲਾ ਕਾਲਾ ਨੁਸਖਾ, ਜਿਹੜਾ ਕਿ ਅਸੀਂ ਆਪਣੀਆਂ ਭੈਣਾਂ ਵਾਸਤੇ ਖਾਸ ਤੌਰ ਤਿਆਰ ਕੀਤਾ ਹੈ, ਜਿਨ੍ਹਾਂ ਨੂੰ ਕੋਈ ਨਾ ਕੋਈ ਮਤਲਬ ਐਂ ਲਾ ਲਓ ਵੀ ਸਾਈਕਲ ਦੇ ਵਿੱਚ ਉਹਨਾਂ ਦੇ ਪੀਰੀਅਡਸ ਦੇ ਵਿੱਚ ਜਿਨ੍ਹਾਂ ਨੂੰ ਦਿੱਕਤ ਆ ਜਾਂਦੀ ਹੈ।
ਅੱਛਾ ਜੀ, ਇਹ ਕਿੱਥੋਂ ਗੱਲ ਚੱਲੀ ਜੀ ਸਾਈਕਲ ਵਾਲੀ ਗੱਲ, ਪੀਰੀਅਡਸ ਵਾਲੀ ਗੱਲ ਕਿੱਥੋਂ ਚੱਲ ਪਈ?
ਦੇਖੋ
ਗੱਲ ਅਸੀਂ ਸਕਿਨ ਦੀ ਕਰ ਰਹੇ ਹਾਂ, ਜਿਹੜਾ ਰੰਗ ਇੱਕ ਵਾਰ ਗੋਰਾ ਸੀ, ਕਾਲਾ ਪੈਣ ਦੀ ਗੱਲ ਕਰ ਰਹੇ ਹਾਂ, ਰੰਗ ਸਾਫ਼ ਸੀ, ਮੱਧਮ ਪੈਣ ਦੀ ਗੱਲ ਕਰ ਰਹੇ ਹਾਂ,
ਸਕਿਨ ਢਿਲਕਣ ਦੀ ਗੱਲ ਕਰ ਰਹੇ ਹਾਂ, ਝੁਰੜੀਆਂ ਦੀ ਗੱਲ ਕਰ ਰਹੇ ਹਾਂ, ਲੇਕਿਨ ਇਹ ਚੀਜ਼ਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਇਹ ਚੀਜ਼ਾਂ ਉਸ ਭੈਣ ਦੇ ਵਿੱਚ, ਉਸ ਲੇਡੀਜ਼ ਦੇ ਵਿੱਚ ਆਪਾਂ ਜ਼ਿਆਦਾ ਦੇਖਾਂਗੇ ਜਿਨ੍ਹਾਂ ਦੇ ਪੀਰੀਅਡਸ ਪ੍ਰੋਪਰ ਨਹੀਂ ਆ ਰਹੇ, ਜਿਨ੍ਹਾਂ ਦੇ ਪੀਰੀਅਡਸ ਉੱਪਰ ਥੱਲੇ ਹੋ ਗਏ ਜਾਂ ਉਹਨਾਂ ਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਹੋ ਗਈ।
ਹਾਂਜੀ, ਝੁਰੜੀਆਂ ਦੀ ਗੱਲ ਕਰ ਰਹੇ ਹਾਂ। ਠੀਕ ਹੈ,
ਕਿਉਂਕਿ ਜਦੋਂ ਤੁਹਾਡਾ ਬਲੱਡ ਦਾ ਸਰਕਲ ਸਹੀ ਨਹੀਂ ਹੋਏਗਾ ਤਾਂ ਉਹ ਤੁਹਾਡੇ ਫੇਸ ਦੇ ਉੱਤੇ ਚਾਹੇ ਤਾਂ ਤੁਹਾਨੂੰ ਉਹ ਬਲੈਮਿਸਿਸ ਆਉਣੀ ਸ਼ੁਰੂ ਹੋ ਜਾਣ, ਚਾਹੇ ਟੈਨਿੰਗ ਆਉਣੀ ਸ਼ੁਰੂ ਹੋ ਜੇ, ਚਾਹੇ ਤੁਹਾਡੇ ਚਿਹਰੇ ਦੇ ਉੱਤੇ ਜਿਹੜੇ ਤਵਚਾ ਜਿਹੜੀ ਹੈਗੀ ਆ ਉਹ ਢਿਲਕਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਝੁਰੜੀਆਂ ਵੀ ਪੈਣ ਲੱਗ ਜਾਣ।
ਝੁਰੜੀਆਂ ਉਹ ਜਦੋਂ ਤਵਚਾ ਢਿਲਕੇਗੀ ਤਾਂ ਉਹ ਨੈਚੁਰਲੀ ਆ ਉਹ ਝੁਰੜੀਆਂ ਹੀ ਹੌਲੀ ਹੌਲੀ ਤਬਦੀਲ ਹੋ ਜਾਂਦੀ ਹੈ, ਤਾਂ ਇਹ ਉਹਦੀ ਇੱਕ ਨਿਸ਼ਾਨੀ ਹੈ ਇਹ।
ਠੀਕ ਹੈ, ਅੱਛਾ,
ਤਾਂ ਉਹ ਚੀਜ਼ਾਂ ਨੂੰ ਜਦੋਂ ਤੱਕ ਅਸੀਂ ਅੰਦਰੋਂ ਦੀ ਸਹੀ ਨਹੀਂ ਕਰਾਂਗੇ ਤਦ ਤੱਕ ਆਪਣੇ ਫੇਸ ਦੇ ਉੱਤੇ ਉਹ ਚੀਜ਼ ਜਿਹੜੀ ਹੈਗੀ ਹੈ ਗਲੋ ਨਹੀਂ ਕਰੇਗੀ।
ਠੀਕ ਹੈ, ਓਕੇ,
ਆਪਾਂ ਨੁਸਖੇ ਵੀ ਅਪਣਾ ਲੈਂਦੇ ਹਾਂ, ਆਪਾਂ ਕਰੀਮਾਂ ਵੀ ਲਾ ਲੈਂਦੇ ਹਾਂ, ਲੇਕਿਨ ਉਹ ਜ਼ਿਆਦਾ ਟੈਂਪਰੇਰੀ ਤੌਰ 'ਤੇ ਕੰਮ ਕਰਦੀਆਂ।
ਹੂੰ, ਠੀਕ ਹੈ,
ਜਾਂ ਫਿਰ ਕਈ ਲੇਡੀਜ਼ ਐਸੀ ਹੁੰਦੀਆਂ ਵੀ ਉਹ ਸਾਡੇ ਕੋਲ ਆ ਕੇ ਕਹਿੰਦੀਆਂ ਜੀ ਮੈਂ ਤਾਂ ਜਿੰਨੀ ਮਰਜ਼ੀ ਮਹਿੰਗੀ ਕਰੀਮ ਵੀ ਲੈ ਲਾਂ, ਮੈਂ ਜਿਹੜਾ ਮਰਜ਼ੀ ਟੋਟਕਾ ਵੀ ਇਸਤੇਮਾਲ ਕਰ ਲਾਂ, YouTube ਭਰਿਆ ਹੋਇਆ ਟੋਟਕਿਆਂ ਨਾਲ, ਮੇਰੇ ਚਿਹਰੇ 'ਤੇ ਤਾਂ ਉਹੀ ਡਲਨੈਸ ਜੀ ਪਈ ਹੈ, ਨਾ ਮੇਰੇ ਚਿਹਰੇ 'ਤੇ ਗਲੋ ਆਉਂਦਾ, ਮੈਂ ਫੇਸ਼ੀਅਲ ਵੀ ਕਰਾਇਆ ਜੀ, ਤਾਂ ਮੈਨੂੰ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਹਾਂ। ਉਹ ਕਹਿੰਦੇ ਮੈਂ ਫੇਸ਼ੀਅਲ ਵੀ ਪੰਤਾਲੀ ਸੌ ਲਾਈ ਤੇ।
ਗੋਲਡਨ ਗੋਲਡ ਵਾਲਾ ਫੇਸ਼ੀਅਲ ਕਰਾਇਆ, ਸਭ ਤੋਂ ਮਹਿੰਗਾ ਫੇਸ਼ੀਅਲ ਕਰਾਇਆ, ਤਾਂ ਉਹ ਚੀਜ਼ਾਂ ਦੇ ਨਾਲ ਜਿਹੜਾ ਹੈਗਾ ਇਹ ਸਾਰਾ ਚੀਜ਼ਾਂ 'ਚ ਫਰਕ ਪੈਂਦਾ ਹੈ।
ਹਾਂਜੀ ਹਾਂਜੀ, ਠੀਕ ਹੈ। ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਵੀ ਜਦੋਂ ਤੱਕ ਜਿਹੜੀ ਇੱਕ ਕੁਦਰਤ ਨੇ ਸਰਕਲ ਬਣਾ ਰੱਖਿਆ ਸਾਡੀਆਂ ਭੈਣਾਂ ਦਾ, ਜਦੋਂ ਤੱਕ ਉਹ ਸਰਕਲ ਪ੍ਰੋਪਰ ਸੈੱਟ ਨਹੀਂ ਹੁੰਦਾ ਤਾਂ ਉਹ ਜਿਹੜਾ ਕੁਝ ਮਰਜ਼ੀ ਕਰਦੀਆਂ ਰਹਿਣ, ਉਹਨਾਂ ਦੇ ਫੇਸ ਦੇ ਉੱਤੇ ਉਹ ਨੈਚੁਰਲ ਗਲੋ ਨਹੀਂ ਆ ਸਕਦਾ।
ਹਾਂ ਬਿਲਕੁਲ ਜੀ ਬਿਲਕੁਲ, ਇਹ ਹੰਡਰਡ ਪਰਸੈਂਟ ਸਹੀ ਹੈ ਇਹ।
ਜੀ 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 ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਨ੍ਹਾਂ ਦੀ ਉਮਰ ਤੋਂ ਪਹਿਲਾਂ ਝੁਰੜੀਆਂ ਪੈ ਗਈਆਂ ਜੀ, ਮਤਲਬ ਉਹ ਹੁੰਦੀ ਹੈ ਸਾਡੀ ਭੈਣ ਜਾਂ ਸਾਡਾ ਵੀਰ ਹੁੰਦਾ ਹੈ, ਅਸੀਂ ਕਹਿ ਲਈਏ ਕਿ ਪੱਚੀ ਸਾਲਾਂ ਦਾ, ਉਹ ਐਂ ਲੱਗੀ ਜਾਂਦਾ ਜੀ ਜਿਵੇਂ ਪੰਤਾਲੀ ਸਾਲਾਂ ਦਾ ਹੋਵੇ ਜਾਂ ਪੈਂਤੀ ਸਾਲਾਂ ਦਾ ਹੋਵੇ, ਉਹਦਾ ਕੀ ਕਾਰਨ ਬਣਦੇ ਹੋ ਤੁਸੀਂ, ਜਾਂ ਉਹ ਕੀ ਕਾਰਨ ਜਿਹੜਾ ਉਮਰ ਤੋਂ ਪਹਿਲਾਂ ਹੀ ਝੁਰੜੀਆਂ ਪੈ ਗਈਆਂ, ਉਮਰ ਤੋਂ ਪਹਿਲਾਂ ਕਾਲਾਪਨ ਆ ਗਿਆ ਚਿਹਰੇ ਦੇ ਉੱਤੇ, ਗੰਦਗੀ, ਗਰਦਨ ਕਿਸੇ ਦੀ ਬਿਲਕੁਲ ਕਾਲੀ ਹੋਈ ਪਈ ਹੈ, ਮਤਲਬ ਡੱਬ ਖੜੱਬੀ ਜਿਹੜੀ ਸਕਿਨ ਹੈਗੀ ਹੈ, ਤੁਸੀਂ ਕਹਿ ਰਹੇ ਹੋ ਕਿ ਅੱਜ ਇਹ ਨੁਸਖਾ ਫਾਰਮੂਲਾ ਜਿਹੜਾ ਤੁਸੀਂ ਰੱਖਿਆ ਹੋਇਆ ਲੱਕੜਾਂ ਵਾਲਾ, ਇਹ ਮਿੱਟੀ ਵਾਲਾ ਵੀ, ਉਹ ਜ਼ਬਰਦਸਤ ਕੰਮ ਕਰੇਗਾ?
ਬਿਲਕੁਲ ਕਰੇਗਾ ਜੀ। ਹੁਣ ਜਿਨ੍ਹਾਂ ਨੂੰ ਤੁਸੀਂ ਇਹ ਲੱਕੜਾਂ ਕਹਿ ਰਹੇ ਹੋ, ਉਹ ਐਕਚੁਅਲੀ ਇਹ ਲਾਲ ਚੰਦਨ ਹੈ, ਇਹ ਲਾਲ ਚੰਦਨ ਹੈ।
ਲਾਲ ਚੰਦਨ,
ਤੇ ਜਿਨ੍ਹਾਂ ਨੂੰ ਤੁਸੀਂ ਆਹ ਕਹਿ ਰਹੇ ਹੋ ਇਹ ਮੁਲਤਾਨੀ ਮਿੱਟੀ ਹੈ। ਇਹ ਤੁਹਾਨੂੰ ਤਕਰੀਬਨ ਬੜੇ ਆਸਾਨੀ ਨਾਲ ਮਿਲ ਜੇਗੀ।
ਠੀਕ ਹੈ,
ਹੁਣ ਤੁਸੀਂ ਆਪਾਂ ਗੱਲ ਕਰੀਏ ਲਾਲ ਚੰਦਨ ਦੀ ਜਾਂ ਚੰਦਨ ਦੀ ਵੀ ਗੱਲ ਕਰੀਏ, ਜਿਵੇਂ ਹੁਣ ਇਹਨੂੰ ਆਪਾਂ ਧਾਰਮਿਕ ਜੇ ਆਪਣੀ ਉਹਦੇ ਨਾਲ ਜੋੜ ਕੇ ਚੱਲੀਏ, ਆਸਥਾ ਦੇ ਨਾਲ ਜੋੜ ਕੇ ਚੱਲੀਏ, ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਪਹਿਲਾਂ ਆਪਣੇ ਬਜ਼ੁਰਗ ਸੀਗੇ ਚੰਦਨ ਦਾ ਜਾਂ ਤਾਂ ਟਿੱਕਾ ਲਾਉਂਦੇ ਸੀ, ਚੰਦਨ ਦਾ ਲੇਪ ਲਾਉਂਦੇ ਸੀਗੇ, ਤਾਂ ਉਹ ਚੰਦਨ ਦਾ ਇਸਤੇਮਾਲ ਆਪਣੀ ਧਾਰਮਿਕ ਆਸਥਾ ਨੂੰ ਲੈ ਕੇ ਜੋੜਦੇ ਸੀਗੇ।
ਆਸਥਾ ਨਾਲ ਲੇਪ ਵੀ ਕਰਦੇ ਸੀ।
ਤੇ ਇਹ ਚੰਦਨ ਜਿਹੜਾ ਹੈਗਾ ਇਹ ਤੁਹਾਨੂੰ ਠੰਡਕ ਵੀ ਪਸੰਦ ਹੈ ਤੁਹਾਡੇ ਚਿਹਰੇ ਦੇ ਉੱਤੇ, ਤੁਹਾਡੀ ਚਿਹਰੀ ਤੁਹਾਡੀ ਜਿਹੜੀ ਸਕਿਨ ਹੈ ਆਇਲੀ ਹੈ, ਤਾਂ ਇਹ ਉਸ ਨੂੰ ਵੀ ਤੁਹਾਡੀ ਆਇਲੀ ਸਕਿਨ ਨੂੰ ਵੀ ਬਿਲਕੁਲ ਖੋਲੂਗੀ ਜੀ।
ਠੀਕ ਹੈ, ਹਾਂਜੀ। ਪੋਰ ਖੋਲੂਗਾ ਜੀ, ਪੋਰ ਜਿਹੜੇ।
ਕਿਉਂਕਿ ਜਦੋਂ ਤੁਹਾਡੇ ਸਕਿਨ ਡੈੱਡ ਹੋਣੀ ਸ਼ੁਰੂ ਹੋ ਗਈ, ਉਹਦਾ ਮਤਲਬ ਕੀ ਹੈ ਵੀ ਤੁਹਾਡੇ ਅੰਦਰ ਕਿਤੇ ਨਾ ਕਿਤੇ ਜਿਹੜੀ ਆਕਸੀਜਨ ਦੀ ਹੈ ਉਹ ਕਮੀ ਆਣੀ ਸ਼ੁਰੂ ਹੋ ਗਈ।
ਓਕੇ ਓਕੇ
ਤਾਂ ਜਦੋਂ ਆਕਸੀਜਨ ਦੀ ਕਮੀ ਆਊਗੀ, ਬੰਦਾ ਕਹਿੰਦੇ ਨਾ ਡੁੱਬੀ ਦਾ ਤਾਂ ਜੇ ਸਾਹ ਨਾ ਆਇਆ, ਆਕਸੀਜਨ ਨੇ ਆਪਣੀ ਬਾਡੀ ਦੇ ਸਾਰੇ ਜਿਹੜੇ ਆਰਗਨਸ ਨੇ ਉਹਨਾਂ ਨੂੰ ਗਰੋ ਕਰਨਾ ਹੈ।
ਹਾਂਜੀ,
ਤਾਂ ਜਦੋਂ ਆਪਣੀ ਸਕਿਨ ਦੇ ਅੰਦਰ ਆਕਸੀਜਨ ਦੀ ਘਾਟ ਸ਼ੁਰੂ ਹੋ ਜਾਂਦੀ ਹੈ ਤਾਂ ਉਹ ਡੈੱਡ ਸਕਿਨ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੀ ਵਜ੍ਹਾ ਕਰਕੇ ਜਿਹੜੇ ਹੈਗੇ ਆ ਆਪਣੀ ਸਕਿਨ ਹੈ ਜਾਂ ਤਾਂ ਉਹ ਲਟਕਣੀ ਸ਼ੁਰੂ ਹੋ ਜਾਂਦੀ ਹੈ ਜਾਂ ਫਿਰ ਉਹਦੇ ਵਿੱਚ ਬਲੈਮਿਸ਼ ਆਉਣੇ ਸ਼ੁਰੂ ਹੋ ਜਾਂਦੇ ਆ, ਟੈਨਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ,
ਤਾਂ ਉਹ ਸਾਰੀਆਂ ਚੀਜ਼ਾਂ ਇਹ ਕਮੀ ਦੇ ਕਾਰਨ ਹੁੰਦੀਆਂ।
ਓਕੇ
ਉਹਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਰਿਕਵਰ ਕਰਦੇ ਹਾਂ, ਉਹਨਾਂ ਨੂੰ ਜਿਹੜੇ ਆਪਾਂ ਟਿਸ਼ੂਜ਼ ਨੂੰ ਆਪਾਂ ਰਿਪੇਅਰ ਕਰਦੇ ਹਾਂ, ਤਾਂ ਉਹ ਇਹਨਾਂ ਨੁਸਖਿਆਂ ਨਾਲ ਜਾਂ ਆਪਾਂ ਆਪਣੀਆਂ ਦਵਾਈਆਂ ਦੇ ਨਾਲ ਉਹਨਾਂ ਨੂੰ ਰਿਕਵਰ ਕਰ ਸਕਦੇ ਹਾਂ।
ਓਕੇ। ਅੱਛਾ, ਨਹੀਂ ਫਿਰ ਇਹ ਕੀ ਕਰਨਾ ਜੀ, ਲੱਕੜ ਦਾ ਕਰਨਾ ਕੀ ਹੈ? ਇਹ ਮੂੰਹ ਤੇ ਘਸਾਉਣੀ ਹੈ, ਕੀ ਕਰਨੀ ਹੈ ਜੀ?
ਨਹੀਂ, ਇਹਨਾਂ ਨੂੰ ਆਪਾਂ ਨੇ ਮੂੰਹ ਤੇ ਨਹੀਂ ਘਸਾਣਾ, ਇਹਨਾਂ ਨੇ ਆਪਾਂ ਨੂੰ ਲੱਕੜ ਦਾ ਆਪਾਂ ਨੇ ਬੁਰਾਦਾ ਬਣਾ ਲੈਣਾ, ਪਾਊਡਰ ਬਣਾ ਲੈਣਾ।
ਹਾਂਜੀ, ਸਾਡੇ ਤਾਂ ਜਿਹੜੇ ਟਿੱਕਾ ਲਾਉਂਦੇ ਨੇ ਬਜ਼ੁਰਗ ਨੂੰ ਘਸਾ ਕੇ ਲਾਉਂਦੇ ਨੇ ਜੀ।
ਸਰ ਉਹ ਤਾਂ ਟਿੱਕਾ ਲਾ ਲਿਆ, ਘਸਾ ਕੇ ਲਾ, ਉਸ ਤਰ੍ਹਾਂ ਵੀ ਕਰ ਸਕਦੇ ਹੋ, ਥੋੜ੍ਹਾ ਉਹਦੇ ਵਿੱਚ ਮਿਹਨਤ ਜ਼ਿਆਦਾ ਹੈਗੀ ਹੈ ਕਿ ਤੁਸੀਂ ਉਹਨੂੰ ਪਹਿਲਾਂ ਕਿਸੇ ਪੱਥਰ ਦੇ ਉੱਤੇ ਘਸਾਓਗੇ, ਫਿਰ ਉਹਦਾ ਤੁਸੀਂ ਆਪਣੇ ਮੂੰਹ ਦੇ ਉੱਤੇ ਲੇਪ ਲਗਾਉਣਾ। ਉਹ ਤੁਹਾਨੂੰ ਅਸੀਂ ਸਾਰਾ ਇੱਕ ਤਰੀਕਾ ਦੱਸਾਂਗੇ ਵੀ ਕਿਵੇਂ ਉਸ ਦਾ ਲੇਪ ਬਣਾਉਣਾ ਤੇ ਕਿਵੇਂ ਤੁਸੀਂ ਉਸ ਨੂੰ ਮੂੰਹ ਤੇ ਲਾਉਣਾ।
ਓਕੇ,
ਪਰ ਜੇ ਤੁਸੀਂ ਇੱਕ ਵਾਰੀ ਉਹਨੂੰ ਮੂੰਹ ਤੇ ਲਗਾ ਲਿਆ, ਤੁਹਾਡੇ ਚਿਹਰੇ ਦੀ ਗਲੋ, ਤੁਹਾਡੇ ਚਿਹਰੇ ਦੀ ਰੰਗਤ ਤੁਹਾਨੂੰ ਅਗਲੇ ਦਿਨ ਆਪਣੇ ਆਪ ਪਤਾ ਚੱਲੂਗੀ ਵੀ ਹਾਂ, ਇੱਕ ਵਾਰ ਲਗਾਉਣ ਨਾਲ।
ਇੱਕ ਵਾਰ ਲਗਾਉਣ ਨਾਲ।
ਸਿਰਫ ਇੱਕ ਵਾਰ ਤੁਸੀਂ ਸਾਡੇ ਕਹੇ ਦੇ ਉੱਤੇ ਇਹ ਨੁਸਖਾ ਅਪਣਾਓ, ਅਗਲੇ ਦਿਨ ਤੁਹਾਨੂੰ ਚਿਹਰੇ, ਤੁਸੀਂ ਨਹੀਂ ਤੁਹਾਨੂੰ ਲੋਕੀ ਪੁੱਛਣਗੇ ਵੀ ਇਹ ਤੁਸੀਂ ਰਾਤੀ ਕੀ ਕੀਤਾ, ਮੈਂ ਤੁਹਾਨੂੰ ਕੱਲ੍ਹ ਵੀ ਦੇਖਿਆ ਸੀਗਾ, ਕੱਲ੍ਹ ਤਾਂ ਤੁਹਾਡਾ ਚਿਹਰਾ ਇਵੇਂ ਨਹੀਂ ਸੀਗਾ, ਵੀ ਇਹ ਤੁਸੀਂ ਕਿਹੜਾ ਫੇਸ਼ੀਅਲ ਕਰਾਇਆ।
ਠੀਕ ਹੈ, ਠੀਕ
ਉਹ ਉਹਨੇ ਇਹੀ ਪੁੱਛਣਾ ਵੀ ਤੁਸੀਂ ਫੇਸ਼ੀਅਲ ਕਿਹੜਾ ਕਰਾਇਆ, ਵੀ ਮੈਨੂੰ ਵੀ ਦੱਸੋ, ਮੈਂ ਵੀ ਕਰਾ ਕੇ ਆਉਂਦੀ ਹਾਂ ਭੱਜ ਕੇ ਜਾ ਕੇ।
ਠੀਕ ਹੈ, ਕੀ ਬਾਤ ਹੈ, ਕੀ ਬਾਤ। ਅੱਛਾ, ਤੇ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਕੋਲੋਂ ਸਮਝਾਂਗੇ, ਪਰ ਇੱਕ ਇਹ ਦੱਸੋ ਵੀ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਦੇਸੀ ਟੋਟਕੇ ਕਹਿੰਦੇ ਨਹੀਂ ਸਾਨੇ ਬੜਾ ਅਸੀਂ ਚੰਦਨ ਦਾ ਇੱਕ ਦਰਖਤ ਮੁਕਾਤਾ ਆਪਣੇ ਚਿਹਰੇ ਤੇ ਲਾ ਲਾ ਕੇ, ਜਿਹੜੀ ਮੁਲਤਾਨੀ ਮਿੱਟੀ ਦਾ ਲੇਪ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕਰਦੇ ਰਹਿੰਦੇ ਹਾਂ, ਪਰ ਜਦੋਂ ਤਾਂ ਅਸੀਂ ਕਰਦੇ ਉਦੋਂ ਤਾਂ ਠੀਕ ਹੋ ਜਾਂਦਾ ਹੈ ਬਾਰਾਂ ਘੰਟੇ, ਅੱਠ ਘੰਟੇ, ਦਸ ਘੰਟਿਆਂ ਵਾਸਤੇ, ਤੇ ਜਦੋਂ ਅਗਲੇ ਦਿਨ ਜਾਂਦੇ ਹਾਂ ਅਸੀਂ ਫੇਰ ਸਾਡੇ ਚਿਹਰੇ ਦਾ ਉਹੀ ਹਾਲ ਹੈ। ਉਹ ਕੀ ਕਾਰਨ ਹੁੰਦਾ ਜੀ ਫਿਰ, ਉਹ ਕੀ ਕਾਰਨ ਬਣਦਾ? ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਮਰੀਜ਼ ਤੁਸੀਂ ਦੱਸ ਰਹੇ ਸੀ ਕਿ ਆਉਂਦੇ ਨੇ।
ਸਰ ਦੇਖੋ, ਜੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਹਿੰਦੇ ਹੋ ਵੀ ਸਾਡਾ ਇੱਕ ਦਿਨ ਤਾਂ ਫਰਕ ਪੈ ਗਿਆ, ਲੇਕਿਨ ਅਗਲੇ ਦਿਨ ਸਾਨੂੰ ਉਹੀ ਚੀਜ਼ ਫੇਰ ਸਾਹਮਣੇ ਆ ਗਈ, ਤਾਂ ਉਹਦੇ ਵਿੱਚ ਕੀ ਹੈ ਵੀ ਇੱਕ ਤਾਂ ਤੁਹਾਡਾ ਕਿਤੇ ਨਾ ਕਿਤੇ ਸਾਡੀਆਂ ਭੈਣਾਂ ਦਾ ਜਿਹੜਾ ਸਾਈਕਲ ਹੈ ਉਹ ਖਰਾਬ ਹੈ, ਠੀਕ ਹੈ, ਹਾਂ, ਜਿਹੜੀ ਮੇਜਰ ਚੀਜ਼ ਹੋ ਗਈ, ਤਾਂ ਉਹਦੇ ਵਾਸਤੇ ਕੁਛ ਤਾਂ ਸਾਡੀਆਂ ਮੈਡੀਸਨਸ ਦੇ ਨਾਲ ਅਸੀਂ ਉਹਨਾਂ ਨੂੰ ਰਿਕਵਰ ਕਰਦੇ ਹਾਂ।
ਜੀ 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 ਠੀਕ ਹੈ, ਮੇਜਰ ਚੀਜ਼ ਹੋ ਗਈ। ਠੀਕ ਹੈ,
ਕੁਛ ਦੇਖੋ ਅਸੀਂ ਇਹ ਸਾਬਣਾਂ ਆਪ ਤਿਆਰ ਕਰਦੇ ਹਾਂ, ਜਿਹਦੇ ਨਾਲ, ਕਿਉਂਕਿ ਦੇਖੋ ਸਾਡੇ ਕੋਲੇ ਕਈ ਭੈਣਾਂ ਆਈਆਂ ਵੀ ਡਾਕਟਰ ਸਾਹਿਬ ਅਸੀਂ ਨਾ ਆਪਣਾ ਫੇਸ ਸਾਫ਼ ਕੀਤਾ ਤੇ ਤੁਹਾਡਾ ਅਸੀਂ ਟਰੀਟਮੈਂਟ ਲਿੱਤਾ, ਲੇਕਿਨ ਸਾਨੂੰ ਉਨਾ ਫਰਕ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀਗਾ, ਜਿੰਨਾ ਮੇਰੇ ਨਾਲ ਦੀ ਨੂੰ।
ਅੱਛਾ, ਜਿੰਨਾ ਸਭ ਮੇਰੀ ਨਾਲ ਦੀ ਨੂੰ ਮਿਲ ਗਿਆ।
ਇਹ ਵੀ ਕਹਿ ਸਕਦੇ ਹੋ ਬਿਲਕੁਲ।
ਠੀਕ ਹੈ,
ਇੱਕ ਕੇਸ ਸਾਡੇ ਨਾਲ ਐਗਜ਼ੈਕਟਲੀ ਆਹੀ ਹੋਇਆ ਸੀਗਾ ਕਿ ਉਹ ਦੋ ਲੇਡੀਜ਼ ਲੈ ਕੇ ਗਈਆਂ, ਇੱਕ ਨੂੰ ਰਿਜ਼ਲਟ ਦੂਜੇ ਤੀਜੇ ਦਿਨ ਤੋਂ ਸ਼ੁਰੂ ਹੋ ਗਿਆ, ਇੱਕ ਨੂੰ ਉਨਾ ਰਿਜ਼ਲਟ ਨਹੀਂ ਮਿਲਿਆ।
ਠੀਕ ਹੈ, ਠੀਕ ਹੈ,
ਤਾਂ ਉਹਨਾਂ ਦਾ ਕਿਤੇ ਨਾ ਕਿਤੇ ਜਿਹੜੇ ਉਹ ਫੇਸ ਵਾਸ਼ ਯੂਜ਼ ਕਰਦੇ ਆ ਜਾਂ ਉਹ ਫੇਸ ਵਾਸ਼ ਕਰਨ ਵਾਸਤੇ ਕੋਈ ਸਾਬਣਾਂ ਯੂਜ਼ ਕਰਦੀਆਂ, ਤਾਂ ਉਹਨਾਂ ਦੇ ਵਿੱਚ ਕੁਛ ਨਾ ਕੁਛ ਕਮੀ ਹੁੰਦੀ ਹੈ, ਤਾਂ ਉਹਦੀ ਵਜ੍ਹਾ ਕਰਕੇ ਉਹ ਫੇਸ ਗਲੋ ਨਹੀਂ ਕਰ ਪਾਇਆ।
ਓਕੇ, ਹਾਂਜੀ, ਠੀਕ ਹੈ,
ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਆਪਣੀਆਂ ਖੁਦ ਦੀਆਂ ਅਸੀਂ ਜਿਹੜੀਆਂ ਪਿਓਰ ਇਨਗਰੀਡੀਐਂਟ ਦੇ ਨਾਲ, ਪਿਓਰ ਤੇਲਾਂ ਦੇ ਨਾਲ ਅਸੀਂ ਆਪਣੀਆਂ ਸਾਬਣਾਂ ਅਲੱਗ-ਅਲੱਗ ਤਰੀਕੇ ਨਾਲ ਤਿਆਰ ਕੀਤੀਆਂ ਵੀ ਤਾਂ ਕਿ ਸਕਿਨ ਦੇ ਹਿਸਾਬ ਨਾਲ ਅਸੀਂ ਅਲੱਗ-ਅਲੱਗ ਚੀਜ਼।
ਓਕੇ,
ਹੁਣ ਇਹ ਦੇਖੋ, ਇਹ ਅਸੀਂ ਪਿਓਰ ਚੰਦਨ ਤੋਂ ਤਿਆਰ ਕੀਤੀ ਵੀ ਹੈ ਜਿਹੜੀ ਇਹ ਸਾਬਣ ਹੈ।
ਅੱਛਾ, ਕੀ ਬਾਤ ਹੈ, ਖੁਸ਼ਬੂ ਬੜੀ ਜ਼ਬਰਦਸਤ ਹੈ ਜੀ।
ਇਹ ਅਸੀਂ ਹਾਂ ਇਹ ਇਹ ਰੋਜ਼ ਤੋਂ ਤਿਆਰ ਕੀਤੀ ਹੈ, ਰੋਜ਼ ਐਕਸਟ੍ਰੈਕਟ ਤੋਂ ਬਿਲਕੁਲ ਤਿਆਰ ਕੀਤੀ ਹੈ, ਨੈਚੁਰਲ।
ਨੈਚੁਰਲ, ਕੋਈ ਵੀ ਚੈੱਕ ਕਰਾ ਸਕਦਾ।
ਬਿਲਕੁਲ ਬਿਲਕੁਲ, ਇੱਕ ਸੌ ਦਸ ਪਰਸੈਂਟ। ਤੁਸੀਂ ਕਿਤੇ ਵੀ ਤੁਸੀਂ ਪਹਿਲਾਂ ਚੈੱਕ ਕਰਾਈਓ, ਯੂਜ਼ ਹੀ ਬਾਅਦ ਚ ਕਰਿਓ।
<laughs> ਹਲਦੀ ਵਾਲੀ।
ਇਹ ਬਿਲਕੁਲ ਹਲਦੀ ਟਰਮਰਿਕ ਹੋ ਗਈ, ਇਹ ਚਾਰਕੋਲ ਤੋਂ ਇਸਤੇਮਾਲ ਕੀਤੀ ਹੋਈ ਹੈ।
ਅੱਛਾ, ਚਾਰਕੋਲ ਜੀ।
ਹਾਂਜੀ
ਅੱਛਾ, ਇਹ ਇਹਦਾ ਕੀ ਫਾਇਦਾ ਹੁੰਦਾ ਜੀ?
ਸਰ, ਇਹ ਤੁਹਾਡੇ ਜਿਹੜੇ ਸਕਿਨ ਦੇ ਜਿਹੜੇ ਡੈੱਡ ਸੈੱਲ ਨੇ, ਇਹ ਉਹਨਾਂ ਨੂੰ ਖੋਲੇਗੀ ਜੀ।
ਹਾਂਜੀ, ਅੱਛਾ, ਜਿਹਦੇ ਨਾਲ ਮੂੰਹ ਮੂੰਹ ਧੋਵਾਂਗੇ।
ਹਾਂਜੀ, ਜਦੋਂ ਇਹਦੇ ਨਾਲ ਮੂੰਹ ਹੀ ਧੋਣਾ, ਹੋਰ ਆਪਾਂ ਨੇ ਕੀ ਕਰਨਾ ਇਹਦੇ ਨਾਲ?
ਅੱਛਾ,
ਸਾਬਣ ਹੈ, ਸਾਬਣ ਨਾਲ ਆਪਾਂ ਮੂੰਹ ਧੋਣਾ। ਇਹਨੂੰ ਫੇਸ ਵਾਸ਼, ਤੁਸੀਂ ਰਾਤ ਨੂੰ ਸੋ ਕੇ ਉੱਠੇ,
ਮਤਲਬ ਇਹ ਸਾਬਣ ਕਮ ਫੇਸ ਵਾਸ਼ ਹੈ।
ਫੇਸ ਵਾਸ਼ ਹੈ। ਤੁਹਾਡੇ ਸਾਬਣ ਇਸ ਦੇ ਵਿੱਚ ਜਿਹੜੇ ਅਸੀਂ ਤੇਲ ਯੂਜ਼ ਕੀਤੇ ਹੈ, ਤੁਹਾਡੇ ਚਿਹਰੇ ਤੇ ਗਲੋ ਲੈ ਕੇ ਆਉਣਗੇ।
ਹਾਂਜੀ,
ਜਿਹੜੇ ਤੁਹਾਡੇ ਚਿਹਰੇ ਦੀ ਡੈੱਡ ਸਕਿਨ ਹੈ ਤਾਂ ਉਹਨਾਂ ਨੂੰ ਰਿਮੂਵ ਕਰਨਗੇ।
ਓਕੇ,
ਟੈਨਿੰਗ ਹੋ ਗਈ, ਬਲੈਮਿਸ਼ਿਸ ਹੋ ਗਈਆਂ, ਤੁਹਾਡੇ ਚਿਹਰੇ ਦੇ ਉੱਤੇ ਦਾਗ ਧੱਬੇ ਪੈ ਗਏ, ਫੁੰਸੀਆਂ ਹੋ ਗਈਆਂ, ਮੁਹਾਸੇ ਹੋ ਗਏ, ਕਾਫੀ ਚੀਜ਼ਾਂ ਤੁਹਾਡੀ ਜਿਹੜੀ ਚਿਹਰੇ ਦੇ ਉੱਤੇ ਇਹ ਰਿਕਵਰ ਕਰਨਗੇ ਤੁਹਾਨੂੰ।
ਜੀ ਜੀ ਜੀ। ਤੇ ਫਿਰ ਆਹ ਕੀ ਚੀਜ਼ ਰੱਖੀ ਹੈ ਜੀ?
ਇਹ ਕੌਫੀ ਤੋਂ ਬਣਾਈ ਹੈ ਜੀ। ਹੁਣ ਕਈ ਲੋਕ ਆਪਣੇ ਚਿਹਰੇ ਤੇ ਕੌਫੀ ਲਗਾਉਂਦੇ ਆ, ਇਹ ਅਸੀਂ ਕੌਫੀ ਤੋਂ ਤਿਆਰ ਕੀਤੀ ਹੈ।
ਅੱਛਾ, ਜੀ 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 ਜੀ,
ਅਸੀਂ ਪੇਸ਼ੈਂਟ ਦੀ ਜਿਹੋ ਜਿਹੀ ਸਕਿਨ ਹੈ, ਉਹਨੂੰ ਐਨਾਲਾਈਜ਼ ਕਰਨ ਤੋਂ ਬਾਅਦ ਵੀ ਉਹਦੇ ਲਈ ਕੀ ਬੈਟਰ ਚੀਜ਼ ਹੋ ਸਕਦੀ ਹੈ, ਉਸ ਚੀਜ਼ ਦੇ ਹਿਸਾਬ ਨਾਲ ਅਸੀਂ ਇਹ ਪੇਸ਼ੈਂਟ ਨੂੰ ਦਿੰਦੇ ਹਾਂ ਵੀ ਤਾਂ ਕਿ ਜਿਹੜਾ ਉਹਦਾ ਰਿਜ਼ਲਟ ਹੈ ਦੁੱਗਣਾ ਤਿੱਗਣਾ ਹੋ ਜਾਵੇ।
ਅੱਛਾ, ਕੀ ਬਾਤ, ਕੀ ਬਾਤ, ਹੂੰ, ਕੀ ਬਾਤ ਹੈ। ਅੱਛਾ, ਤੇ ਡਾਕਟਰ ਸਾਹਿਬ, ਫਿਰ ਤੁਸੀਂ ਤਾਂ ਇੱਕ ਭੈਣ ਨੂੰ ਮੇਰੇ ਨੂੰ ਕਹਿ ਰਹੇ ਸੀ ਜਿਹੜੀ ਤੁਹਾਡੇ ਕੋਲ ਇੱਥੇ ਬੈਠੀ ਸੀ, ਉਹ ਕਹਿੰਦੇ ਤੁਸੀਂ ਕਹਿ ਰਹੇ ਸੀ ਵੀ ਸੁੱਤੇ ਸੁੱਤੇ ਤੁਸੀਂ ਜਵਾਨ ਹੋ ਜਾਓਗੇ।
ਬਿਲ
ਲੈ, ਇਹ ਇਹ ਕੀ ਗੱਲ ਬਣੀ ਜੀ ਵੀ ਸੁੱਤੇ ਸੁੱਤੇ ਕਿਵੇਂ ਜਵਾਨ ਹੋ ਸਕਦਾ ਜੀ ਬੰਦਾ ਕੋਈ?
ਬਿਲਕੁਲ ਜੀ। ਦੇਖੋ, ਸੁੱਤੇ ਸੁੱਤੇ ਜਵਾਨ ਹੋਣ ਦਾ ਕੰਮ ਇਸ ਤਰ੍ਹਾਂ ਵੀ ਅਸੀਂ ਉਹਦੇ ਵਿੱਚ ਇੱਕ ਇਹ ਨਵੇਲ ਆਇਲ ਤਿਆਰ ਕੀਤਾ ਹੈ, ਠੀਕ ਹੈ।
ਠੀਕ ਹੈ,
ਇਹ ਨਵੇਲ ਆਇਲ ਦਾ ਤੁਸੀਂ ਕੀ ਕਰਨਾ, ਰਾਤ ਨੂੰ ਸੌਣ ਲੱਗੇ ਦੋ ਬੂੰਦਾਂ ਤੁਸੀਂ ਆਪਣੀ ਧੁੰਨੀ 'ਚ ਪਾਣੀ ਹੈ।
ਠੀਕ ਹੈ,
ਉਸ ਤੋਂ ਬਾਅਦ ਪੰਦਰਾਂ ਕੁ ਮਿੰਟ ਤੁਸੀਂ ਸਿੱਧਾ ਲੇਟਣਾ ਬਸ।
ਠੀਕ ਹੈ
ਇਸ ਨੇ ਤੁਹਾਡੀ ਧੁੰਨੀ ਦੇ ਆਲੇ ਦੁਆਲੇ ਆਪਣੇ ਬਹੱਤਰ ਹਜ਼ਾਰ ਨਾੜਾਂ ਹੁੰਦੀਆਂ, ਜਿਹੜੀਆਂ ਕਿ ਉਮਰ ਦੇ ਹਿਸਾਬ ਨਾਲ ਖੁਸ਼ਕ ਵੀ ਹੋ ਜਾਂਦੀਆਂ ਤੇ ਬਲੋਕ ਵੀ ਹੋ ਜਾਂਦੀਆਂ।
ਜੀ,
ਤਾਂ ਜਦੋਂ ਆਪਾਂ ਇਹ ਦੋ ਬੂੰਦਾਂ ਆਪਣੀ ਧੁੰਨੀ ਦੇ ਵਿੱਚ ਡੇਲੀ ਇਸਤੇਮਾਲ ਕਰਾਂਗੇ, ਤਾਂ ਇਹਦੇ ਨਾਲ ਜਿਹੜੇ ਆਪਣੇ ਚਿਹਰੇ ਦੇ ਉੱਤੇ ਡੈੱਡ ਸੈੱਲ ਨੇ ਜਾਂ ਡੈੱਡ ਸਕਿਨ ਹੈ, ਉਹਨਾਂ ਨੂੰ ਜਦੋਂ ਪੋਸ਼ਣ ਮਿਲੇਗਾ, ਆਕਸੀਜਨ ਮਿਲੇਗੀ, ਜਦੋਂ ਉਹਨਾਂ ਦੀ ਖੁਸ਼ਕੀ ਦੂਰ ਹੋਏਗੀ, ਤਾਂ ਚਿਹਰਾ ਗਲੋ ਵੀ ਕਰੇਗਾ, ਚਿਹਰਾ ਜਵਾਨ ਵੀ ਦਿਖੇਗਾ।
ਠੀਕ ਹੈ, ਠੀਕ ਹੈ, ਅੱਛਾ,
ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਇਹ ਡੇਲੀ ਇਸਤੇਮਾਲ ਕਰਦਾ, ਦੋ ਬੂੰਦਾਂ ਰਾਤ ਨੂੰ ਸੌਣ ਲੱਗੇ ਇਸਤੇਮਾਲ ਕਰ।
ਠੀਕ ਹੈ। ਅੱਛਾ, ਬੰਦੇ ਵੀ ਜਨਾਨੀਆਂ ਦੋਨੇ ਯੂਜ਼ ਕਰ ਸਕਦੇ।
ਹਾਂਜੀ ਹਾਂਜੀ, ਦੇਖੋ ਜਿਹੜੀ ਰੱਬ ਨੇ ਇਨਸਾਨ ਬਣਾਇਆ, ਚਾਹੇ ਉਹ ਲੇਡੀਜ਼ ਹੈ, ਕੁਛ ਹੱਦ ਤੱਕ ਦੋਨਾਂ ਦਾ ਸੇਮ ਹੈ।
ਠੀਕ ਹੈ,
ਚਲੋ ਠੀਕ ਹੈ ਵੀ ਲੇਡੀਜ਼ ਨੂੰ ਸਾਈਕਲ ਆਉਂਦੇ ਆ, ਜੈਂਟਸ ਨੂੰ ਉਹ ਨਹੀਂ ਆਉਂਦੇ।
ਠੀਕ ਹੈ।
ਠੀਕ ਹੈ, ਲੇਕਿਨ ਬਾਡੀ ਤਾਂ ਇੱਕੋ ਤਰ੍ਹਾਂ ਵਰਕ ਕਰਦੀ ਹੈ। ਤਾਂ ਇਹ ਚੀਜ਼ਾਂ ਅਸੀਂ ਚਾਹੇ ਜੈਂਟਸ ਨੂੰ ਦਈਏ ਚਾਹੇ ਲੇਡੀਜ਼ ਨੂੰ ਦਈਏ, ਉਹਨਾਂ ਦੇ ਚਿਹਰੇ ਦੀ ਗਲੋ ਤੇ ਉਹਨਾਂ ਦੇ ਚਿਹਰੇ ਦੀ ਜਿਹੜੀ ਇੱਕ ਤਰੋਤਾਜ਼ਾ, ਜਿਵੇਂ ਸਵੇਰੇ ਜਦੋਂ ਉੱਠੇਗਾ ਨਾ ਕੋਈ ਵੀ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ, ਉਹਦੇ ਚਿਹਰੇ ਤੇ ਇੱਕ ਤਾਜ਼ਗੀ, ਇੱਕ ਤਾਜ਼ਾਪਨ ਜਾਂ ਚਿਹਰੇ ਦੇ ਉੱਤੇ ਆਪਣਾ ਲਾ ਲਈਏ ਗਲੋ, ਉਹ ਚੀਜ਼ਾਂ ਨਜ਼ਰ ਆਉਣਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਕੀ ਬਾਤ ਹੈ। ਮਤਲਬ ਪਾਵਾਂਗੇ ਅਸੀਂ ਧੁੰਨੀ 'ਚ, ਚਿਹਰਾ ਸਾਡਾ ਚਮਕ ਚਮਕ ਕਰੇਗਾ।
ਬਿਲਕੁਲ ਜੀ ਬਿਲਕੁਲ, ਤੁਸੀਂ ਕਰਕੇ ਦੇਖੋ।
ਕੀ ਬਾਤ।
ਸਾਡੇ ਕੋਲੋਂ ਕਈ ਭੈਣਾਂ ਲੈ ਕੇ ਜਾਂਦੀਆਂ ਤਾਂ ਉਹ ਮਤਲਬ ਇਸ ਚੀਜ਼ ਨੂੰ ਲੈ ਕੇ ਬੜੀਆਂ, ਉਹ ਕਹਿੰਦੀ ਡਾਕਟਰ ਸਾਹਿਬ ਪਹਿਲਾਂ ਅਸੀਂ ਕੋਈ ਵੀ ਚੀਜ਼ ਇਸਤੇਮਾਲ ਕਰਦੇ ਸੀ ਨਾ ਜਾਂ ਸਾਡੇ ਹੋਂਠ ਫਟਦੇ ਸੀਗੇ, ਹੁਣ ਜਦੋਂ ਦਾ ਤੁਹਾਡਾ ਅਸੀਂ ਇਹ ਇਸਤੇਮਾਲ ਕੀਤਾ ਸਾਡੇ ਸੌਫਟ ਸੌਫਟ ਜੇ ਹੋਂਠ ਹੋ ਗਏ।
ਜੀ ਜੀ, ਹਾਂਜੀ। ਮਤਲਬ ਇਹਦੇ ਨਾਲ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜੇ ਲਿਪਸ ਹੈਗੇ ਨੇ, ਉਹ ਇਹ ਜਿਹੜਾ ਯੈਲੋ ਤੇਲ ਹੈਗਾ, ਇਹ ਤੁਹਾਡੇ ਬੁੱਲ ਪਿੰਕ ਕਰ ਦੇਗਾ, ਰੈੱਡ ਕਰ ਦੇਗਾ।
ਬਿਲਕੁਲ ਕਰ ਬਿਲਕੁਲ ਸਰ,
ਬਹੁਤ ਵੱਡੀ ਗੱਲ ਹੈ ਡਾਕਟਰ ਸਾਹਿਬ। ਪੀਲਾ ਤੇਲ ਤੇ ਬੁੱਲ ਅਸੀਂ ਕਹਿ ਲਈਏ ਕਿ ਜਿਵੇਂ ਸੁਰਖੀ ਲੱਗੀ ਹੁੰਦੀ ਹੈ ਉਸ ਤਰ੍ਹਾਂ।
ਪਿੰਕ। ਬਿਲਕੁਲ ਜੀ, ਤੁਸੀਂ ਕਰਕੇ ਦੇਖੋ। ਸਾਡੇ ਕੋਲੇ ਕਈ ਭੈਣਾਂ ਜਾਂ ਕਈ ਸਾਡੇ ਕੋਲੇ ਭਰਾ ਜਿਹੜੇ ਲੈ ਕੇ ਜਾ ਰਹੇ ਨੇ, ਉਹ ਸਾਡੇ ਕੋਲੇ ਐਗਜ਼ਾਮਪਲ ਨੇ।
ਜੀ ਜੀ,
ਦੇਖੋ, ਅਸੀਂ ਕੋਈ ਵੀ ਚੀਜ਼ ਜਦੋਂ ਪੇਸ਼ੈਂਟ ਨੂੰ ਦਿੰਦੇ ਹਾਂ, ਸਾਨੂੰ ਉੱਥੋਂ ਹੀ ਜ਼ਿਆਦਾ ਐਕਸਪੀਰੀਅੰਸ ਆਉਂਦਾ, ਫੀਡਬੈਕ ਆਉਂਦੇ ਆ। ਤਾਂ ਹਾਲ ਤੱਕ ਜਿੰਨੇ ਸਾਡੇ ਕੋਲੇ ਫੀਡਬੈਕ ਆਏ ਆ, ਉਹ ਇਸ ਤਰ੍ਹਾਂ ਦੇ ਫੀਡਬੈਕ ਆਏ ਆ ਵੀ ਡਾਕਟਰ ਸਾਹਿਬ ਜਦੋਂ ਦਾ ਤੁਹਾਡਾ ਧੁੰਨੀ 'ਚ ਤੇਲ ਪਾਉਣਾ ਸ਼ੁਰੂ ਕੀਤਾ ਹੈ, ਸਾਡੀ ਤਾਂ ਮਤਲਬ ਐਂ ਲਾ ਲਓ ਵੀ ਚਿਹਰੇ ਦੀ ਰੌਣਕ ਹੀ ਬਦਲਣੀ ਸ਼ੁਰੂ ਹੋ ਗਈ, ਵੀ ਚਿਹਰੇ ਤੇ ਗਲੋ ਦਿਖਣ ਲੱਗ ਗਿਆ ਤੇ ਚਿਹਰੇ ਦੇ ਉੱਤੇ ਰੰਗਤ ਜਿਹੜੀ ਹੈਗੀ ਆ ਉਹ ਸਾਡੀ ਦਿਨ ਬ ਦਿਨ ਵਧੀਆ ਹੁੰਦੀ ਜਾ ਰਹੀ ਹੈ।
ਠੀਕ ਹੈ। ਹੂੰ ਹੂੰ ਵਧੀਆ ਹੁੰਦੀ ਜਾ ਰਹੀ ਹੈ।
ਹਾਂਜੀ,
ਮਤਲਬ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੀ ਤੁਹਾਡੀ ਵੱਧਦੀ ਉਮਰ ਹੈਗੀ ਹੈ, ਜਿਸ ਹਿਸਾਬ ਨਾਲ ਵਧਣੀ ਚਾਹੀਦੀ ਹੈ, ਇਹ ਉਸ ਹਿਸਾਬ ਨਾਲ ਹੀ ਵਧੇਗੀ। ਇਹ ਨਹੀਂ ਹੈਗਾ ਵੀ ਉਮਰ ਤੋਂ ਪਹਿਲਾਂ ਤੁਹਾਡਾ ਚਿਹਰਾ ਬੁੱਢਾ ਲੱਗਣ ਲੱਗ ਜਾਏਗਾ।
ਇਹ ਐਂਟੀ ਏਜਿੰਗ ਸਾਡੇ ਜਿਹੜੇ ਹੈਗੇ ਨੇ, ਐਂਟੀ ਏਜਿੰਗ ਏਜੰਟ ਨੇ ਇਹ।
ਓਕੇ, ਉਹ ਕਰੀਮ ਕਿਹੜੀ ਹੈਗੀ? ਇੱਕ ਤੁਸੀਂ ਛੋਟੀ ਜਿਹੀ ਕਰੀਮ ਵੀ ਦਿਖਾਈ ਸੀ।
ਹਾਂ ਹਾਂ, ਉਹ ਸਾਡੀ ਇੱਕ ਮੇਨ ਜਿਹੜੀ ਚੀਜ਼ ਹੈ ਉਹ ਆਪਾਂ ਥੋੜਾ ਜਿਹਾ ਪਿੱਛੇ ਲੈ ਗਏ। ਇਹ ਇਹ ਸਾਡੀ ਜਿਹੜੀ ਹੈਗੀ ਹੈ ਜੀ ਕਰੀਮ ਹੈ। ਇਸ ਕਰੀਮ ਦਾ ਇਸਤੇਮਾਲ ਤੁਸੀਂ ਕਿਵੇਂ ਕਰਨਾ ਹੈ?
ਅੱਛਾ,
ਰਾਤ ਨੂੰ ਸੌਣ ਲੱਗੇ ਸਾਡੀ ਜੇ ਤੁਸੀਂ ਸਾਬਣ ਦਾ ਇਸਤੇਮਾਲ ਕਰੋਗੇ ਤਾਂ ਇਸੀ ਸਾਬਣ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਪਹਿਲਾਂ ਵਾਸ਼ ਕਰ ਲੈਣਾ, ਡਸਟ ਫ੍ਰੀ ਕਰ ਲੈਣਾ, ਤਾਂ ਕਿ ਜਿਹੜੀ ਤੁਹਾਡੀ ਸਕਿਨ ਹੈ ਬਿਲਕੁਲ ਕਲੀਅਰ ਹੋ ਜਾਵੇ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਤੁਸੀਂ ਇਸ ਸਾਡੀ ਕਰੀਮ ਨੂੰ ਆਪਣੇ ਚਿਹਰੇ ਦੇ ਉੱਤੇ ਇਸਤੇਮਾਲ ਕਰਨਾ। ਜਿਵੇਂ ਆਪਾਂ ਨਾਰਮਲ ਕਰੀਮ ਲਗਾਉਂਦੇ ਹਾਂ ਨਾ, ਉਂਗਲੀ ਦੇ ਨਾਲ ਪਹਿਲਾਂ ਆਪਾਂ ਟੈਪ ਟੈਪ ਕਰਕੇ ਲਗਾ ਲਈ, ਫਿਰ ਉਸ ਤੋਂ ਬਾਅਦ ਉਹਨੂੰ ਆਪਣੇ ਚਿਹਰੇ ਦੇ ਉੱਤੇ ਆਪਾਂ ਨੇ ਸਾਰੇ ਤੇ ਫੈਲਾ ਲੈਣਾ। ਕੁਛ ਜ਼ਿਆਦਾ ਨਹੀਂ ਆਪਾਂ ਨੇ ਕਰਨਾ ਵੀ ਕਿਤੇ ਜ਼ਿਆਦਾ ਲਾਣੀ ਹੈ ਜਾਂ ਕੁਛ ਕਰਨਾ, ਸਿੰਪਲ ਜਿਹੀ ਕਰੀਮ ਲਾਣੀ ਹੈ। ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੋ ਜਾਓ, ਸਵੇਰੇ ਉੱਠ ਕੇ ਤੁਸੀਂ ਆਪਣਾ ਚਿਹਰਾ ਸਾਫ਼ ਕਰੋ। ਤੁਹਾਨੂੰ ਦੋ ਜਾਂ ਤਿੰਨ ਦਿਨਾਂ ਬਾਅਦ ਤੁਹਾਡੇ ਨਾਲ ਦੇ ਆਪਣੇ ਆਪ ਕਹਿਣਗੇ ਤੁਹਾਡੇ ਘਰ ਦੇ ਵੀ ਤੁਹਾਡੇ ਚਿਹਰੇ ਤੇ ਦੋ ਤਿੰਨ ਦਿਨਾਂ ਤੋਂ ਬਾਅਦ ਹੀ ਫਰਕ ਦਿਖਣਾ ਸ਼ੁਰੂ ਹੋ ਗਿਆ।
ਕੀ ਬਾਤ ਹੈ। ਅੱਛਾ, ਜਿਨ੍ਹਾਂ ਕੋਲ ਮਤਲਬ ਨੁਸਖੇ ਫਾਰਮੂਲੇ ਬਣਾਉਣ ਦਾ ਟਾਈਮ ਨਹੀਂ ਹੈ, ਉਹ ਇਹ ਚੀਜ਼ਾਂ ਇਸਤੇਮਾਲ ਕਰ ਸਕਦੇ ਨੇ। ਹੁਣ ਸਾਨੂੰ ਨੁਸਖਾ ਦੱਸੋ ਵੀ ਇਹ ਲੱਕੜ ਨੂੰ ਤੁਸੀਂ ਕਿਵੇਂ ਘਿਸੋਗੇ, ਸਾਨੂੰ ਤਾਂ ਸਮਝ ਨਹੀਂ ਲੱਗਦੀ। ਤੇ ਇਹ ਮੁਲਤਾਨੀ ਮਿੱਟੀ ਕਿਵੇਂ ਤੁਸੀਂ ਰਗੜ ਕੇ ਲਾਓਗੇ ਜੀ ਮੂੰਹ ਤੇ? ਉਹ ਕਹਿੰਦੇ ਵੀ ਤੁਹਾਨੂੰ ਫੌੜੇ ਤੇ ਕਿਹੜਾ ਰਗੜ ਕੇ ਲਾਉਣਾ ਜੀ, ਫਿਰ ਮੈਨੂੰ ਲੱਗਦਾ ਰਗੜ ਕੇ ਲਾਉਣਾ ਪਊ।
ਦੇਖੋ, ਇਹਦਾ ਪਾਊਡਰ ਹੈਗਾ ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਆਪਾਂ ਇਹਨੂੰ ਮਿਹਨਤ ਨਹੀਂ ਹੁੰਦੀ ਹੈਗੀ, ਤਾਂ ਆਪਾਂ ਨੂੰ ਲਾਲ ਚੰਦਨ ਦਾ ਪਾਊਡਰ ਬਾਜ਼ਾਰ ਚੋਂ ਵੀ ਮਿਲ ਸਕਦਾ, ਪਰ ਅਸੀਂ ਫਿਰ ਵੀ ਕਹਾਂਗੇ ਵੀ ਤੁਸੀਂ ਆਪਣੇ ਸਾਹਮਣੇ ਤਿਆਰ ਕਰੋ, ਜ਼ਿਆਦਾ ਵਧੀਆ, ਕਿਉਂਕਿ ਆਪਾਂ ਨੂੰ ਇਹ ਪਤਾ ਚੱਲਦਾ ਵੀ ਆਪਾਂ ਨੂੰ ਪਿਓਰਿਟੀ ਹੈ ਹਰ ਇੱਕ ਚੀਜ਼ ਦੀ।
ਹਾਂਜੀ, ਠੀਕ ਹੈ।
ਜਿਵੇਂ ਕਿ ਅਸੀਂ ਹੁਣ ਤਿਆਰ ਕਰਕੇ ਰੱਖਿਆ ਹੋਇਆ, ਦੇਖੋ ਇਹ ਲਾਲ ਚੰਦਨ ਹੈ ਜੀ, ਇਹ ਸਾਡੀ ਮੁਲਤਾਨੀ ਮਿੱਟੀ ਹੈ।
ਠੀਕ ਹੈ ਜੀ, ਠੀਕ ਹੈ।
ਤਾਂ ਦੋਨਾਂ ਨੂੰ ਅਸੀਂ ਪੀਸ ਕੇ ਰੱਖਿਆ ਹੋਇਆ, ਕਿਉਂਕਿ ਤੁਹਾਨੂੰ ਪਤਾ ਸਮੇਂ ਦਾ ਆਪਣੇ ਕੋਲੇ।
ਅੱਛਾ, ਤੁਸੀਂ ਆਪ ਹੀ ਦੋਨੇ ਚੀਜ਼ਾਂ ਕੀਤੀਆਂ ਹੋਈਆਂ।
ਦੋਨੇ ਚੀਜ਼ਾਂ ਕੀਤੀਆਂ ਹੋਈਆਂ ਸਮੇਂ ਦੇ ਅਭਾਵ ਦੇ ਕਰਕੇ, ਠੀਕ ਹੈ।
ਠੀਕ ਹੈ।
ਤੇ ਇਹਨਾਂ ਨੂੰ ਆਪਾਂ ਨੇ ਮਿਲਾਉਣਾ ਕਿਵੇਂ? ਆਪਾਂ ਇੱਕ ਸਿੰਪਲ ਜੀ ਆਪਣੀ ਕੋਲੀ।
ਅੱਛਾ, ਤੁਸੀਂ ਨੁਸਖਾ ਫਾਰਮੂਲਾ ਦੱਸਣ ਲੱਗੇ ਹੋ ਹੁਣ।
ਹਾਂਜੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨਹੀਂ, ਇਹ ਤਾਂ ਮੈਂ ਤੁਹਾਨੂੰ ਇਸ ਚੀਜ਼ ਦਾ ਦੱਸਿਆ ਵੀ ਇਸ ਚੀਜ਼ ਨੂੰ ਆਪਾਂ ਇਸ ਫਾਰਮ ਦੇ ਵਿੱਚ ਅਸੀਂ ਪਹਿਲਾਂ ਤਿਆਰ ਕਰਕੇ ਰੱਖਿਆ ਹੋਇਆ ਸੀਗਾ ਵੀ ਤਾਂ ਕਿ ਆਪਣਾ ਟਾਈਮ ਬਚ ਸਕੇ।
ਨਹੀਂ, ਮੈਨੂੰ ਲੱਗਿਆ ਕਿਤੇ ਕੁਝ ਕੁਝ ਖਾਸ ਹੋਰ ਦੱਸਣ ਵਾਲੇ। ਠੀਕ ਹੈ, ਠੀਕ ਹੈ,
ਜੇ ਆਪਾਂ ਹਰ ਇੱਕ ਚੀਜ਼ ਕਰਕੇ ਦਿਖਾਵਾਂਗੇ ਤਾਂ ਆਪਣੀ ਵੀਡੀਓ ਵੀ ਕਾਫੀ ਲੰਬੀ ਚਲੀ ਜਾਏਗੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੋ ਗਿਆ ਜੀ, ਠੀਕ ਹੋ ਗਿਆ। ਅੱਛਾ,
ਇਹਦੇ ਵਿੱਚ ਆਪਾਂ ਇਹ ਆਪਣੇ ਕੋਲੇ ਦੇਖੋ ਜੀ ਐਲੋਵੀਰਾ ਜੈਲ ਹੈ।
ਠੀਕ ਹੈ।
ਇਸ ਐਲੋਵੀਰਾ ਤਾਜ਼ੀ ਦੇਖੋ, ਜਿੰਨਾ ਆਪਾਂ ਐਲੋ ਸਰ ਸਾਰਾ ਘਰੋਂ ਹੀ ਤੁਸੀਂ ਇਸਤੇਮਾਲ ਕਰਨਾ, ਬਾਜ਼ਾਰੋਂ ਤਾਂ ਸਿਰਫ ਆਪਾਂ ਲੈ ਕੇ ਆਉਣਾ।
ਤਾਜ਼ੀ ਕੱਢੀ ਹੋਈ ਚਾਹੀਦੀ ਹੈ, ਤਾਜ਼ੀ ਚਾਹੀਦੀ, ਬਾਜ਼ਾਰੋਂ ਨਹੀਂ। ਇਹ ਤਾਂ ਕੋਈ ਵੀ ਸਮਾਨ ਬਾਜ਼ਾਰੋਂ ਨਹੀਂ ਹੈਗਾ ਤੁਹਾਡਾ ਫਿਰ। ਲੈ ਕੇ ਆਏ ਆ।
ਉਸ ਤੋਂ ਬਾਅਦ ਤੁਸੀਂ ਇਸ ਨੂੰ ਜੇ ਘਰੇ ਆਪ ਤਿਆਰ ਕਰੋ ਤਾਂ ਜ਼ਿਆਦਾ ਵਧੀਆ, ਕਿਉਂਕਿ ਬਾਜ਼ਾਰੋਂ ਆਪਾਂ ਨੂੰ ਕਈ ਵਾਰ ਹੋ ਸਕਦਾ ਮੁਲਤਾਨੀ ਮਿੱਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਕਸਿੰਗ ਹੋਵੇ, ਪਿਓਰ ਨਾ ਮਿਲੇ, ਤਾਂ ਜੇ ਉਹ ਪਿਓਰ ਨਹੀਂ ਹੋਏਗੀ ਤਾਂ ਓਨਾ ਕੰਮ ਨਹੀਂ ਕਰੂਗੀ।
ਸੇਮ ਚੰਦਨ ਵਾਲੀ ਗੱਲ, ਸੇਮ aloe vera.
ਸੇਮ ਚੰਦਨ ਵਾਲੀ ਗੱਲ ਹੈ, ਇਸੇ ਤਰ੍ਹਾਂ Same aloe vera.
Okay,
Aloe vera ਜੇ ਆਪਾਂ ਤਾਜ਼ਾ ਲਵਾਂਗੇ ਤਾਂ ਉਹ ਜ਼ਿਆਦਾ ਵਧੀਆ ਹੈਗਾ ਕਿ ਆਪਾਂ ਆਪਣੇ ਘਰੇ ਅੱਜ ਕੱਲ੍ਹ ਤਾਂ ਗਮਲਿਆਂ ਦੇ ਵਿੱਚ ਹਰ ਇੱਕ ਕੋਈ ਬੰਦਾ ਉਗਾ ਲੈਂਦਾ ਹੈਗਾ।
ਠੀਕ ਹੈ, ਠੀਕ ਹੈ,
ਤਾਂ ਤੇ ਇਹ ਆਪਾਂ ਨੇ ਐਲੋਵੀਰਾ ਜੈਲ ਜਿਹੜੀ ਹੈਗੀ ਆ ਉਹ ਆਪਾਂ ਇਹਦੇ ਵਿੱਚ ਲੈਣੀ ਹੈਗੀ ਆ। ਇਹਦਾ ਗੁੱਦਾ ਜਿਹਾ ਜਿਹੜਾ ਆਪਾਂ ਵਿੱਚੋਂ ਕੱਢ ਲੈਣਾ, ਗੁੱਦਾ ਇਹਦੇ ਵਿੱਚ ਆਪਾਂ ਨੇ ਕੱਢ ਲਿਆ ਜੀ।
ਠੀਕ ਹੈ, ਠੀਕ ਹੈ ਜੀ, ਜੀ ਜੀ। ਅੱਛਾ, ਐਲੋਵੇਰਾ ਜੈਲ ਪਾਉਣੀ ਹੈ, ਹੋਰ ਕੀ ਕੀ ਇਹਦੇ ਵਿੱਚ ਇਸਤੇਮਾਲ ਕਰਨਾ ਜੀ ਅਸੀਂ?
ਐਲੋਵੀਰਾ ਜੈਲ ਪਾਉਣ ਤੋਂ ਬਾਅਦ ਆਪਾਂ ਨੇ ਦੇਖੋ ਥੋੜਾ ਜਿਹਾ ਇਹਦੇ ਵਿੱਚ ਆਪਾਂ ਇਹ ਜਿਹੜਾ ਲਾਲ ਚੰਦਨ ਪੀਸਿਆ ਸੀਗਾ ਉਹ ਐਡ ਕਰ ਲਿਆ, ਤੇ ਥੋੜੀ ਜਿਹੀ ਆਪਾਂ ਨੇ ਇਹਦੇ ਵਿੱਚੋਂ ਮੁਲਤਾਨੀ ਮਿੱਟੀ ਐਡ ਕਰ ਲਈ।
ਠੀਕ, ਠੀਕ ਹੈ,
ਆਪਣੇ ਜਿਵੇਂ ਤੁਸੀਂ ਜਿੰਨਾ ਕੁ ਘੋਲ ਤੁਹਾਡੇ ਚਿਹਰੇ ਤੇ ਲੱਗ ਸਕਦਾ ਉਹ ਤੁਸੀਂ ਵਧਾ ਘਟਾ ਸਕਦੇ ਹੋ।
ਠੀਕ ਹੈ, ਠੀਕ ਹੈ,
ਤੇ ਇਹਦੇ ਵਿੱਚ ਇੱਕ ਆਪਾਂ ਨੇ ਜਿਹੜਾ ਹੈਗਾ ਇਹ ਰੋਜ਼ ਵਾਟਰ ਜਿਹੜਾ ਆਪਾਂ ਨੇ ਇਸਤੇਮਾਲ ਕਰਨਾ ਤਾਂ ਕਿ ਇਹਨੂੰ ਆਪਾਂ ਲੇਪ ਨੂੰ ਥੋੜਾ ਜਿਹਾ ਪਤਲਾ ਕਰ।
ਠੀਕ ਹੈ। ਕਿਆ ਬਾਤ ਹੈ, ਤੁਹਾਡੇ ਰੋਜ਼ ਵਾਟਰ 'ਚ ਵੀ ਫਰੈਗਨੈਂਸ ਮੇਰੇ ਨੱਕ ਤੱਕ ਪਹੁੰਚ ਗਈ ਜੀ।
ਬਸ ਇਹ ਰੋਜ਼ ਵਾਟਰ ਵੀ ਤੁਸੀਂ ਆਪਣਾ ਬਿਲਕੁਲ ਇਹੋ ਜਿਹੇ ਸ਼ੋਪਕੀਪਰ ਤੋਂ ਲੈ ਕੇ ਆਉਣਾ ਜਿੱਥੇ ਤੁਹਾਨੂੰ ਪਤਾ ਹੋਵੇ ਵੀ ਹਾਂ ਭਰੋਸਾ ਹੋਵੇ ਜਿੱਥੇ।
ਭਰੋਸਾ ਹੋਵੇ। ਠੀਕ ਹੈ,
ਤਾਂ ਇਹ ਜਿਹੜਾ ਫੇਸ ਪੈਕ ਹੈਗਾ ਤੁਸੀਂ ਪੂਰਾ ਮਿਲਾ ਕੇ ਇਹ ਜਦੋਂ ਤੁਸੀਂ ਇਹਨੂੰ ਤਿਆਰ ਕਰ ਲਓਗੇ ਪੂਰਾ ਆਪਸ ਦੇ ਵਿੱਚ ਮਿਕਸ ਹੋ ਜਾਏਗਾ।
ਠੀਕ ਹੈ,
ਇਹ ਤੁਹਾਡੀ ਜਿਹੜਾ ਆਪਾਂ ਨੇ ਐਲੋਵੀਰਾ ਜੈਲ ਮਿਲਾਈ ਹੈ, ਮੁਲਤਾਨੀ ਮਿੱਟੀ ਮਿਲਾਈ ਹੈ, ਲਾਲ ਚੰਦਨ ਦਾ ਪਾਊਡਰ ਮਿਲਾ ਲਿਆ, ਇਹਨੂੰ ਤੁਸੀਂ ਦੇਖਣ ਤੋਂ ਜਦੋਂ ਤੁਸੀਂ ਦੇਖਿਆ ਵੀ ਇਹ ਪੂਰਾ ਤੁਹਾਡਾ ਮਿਕਸ ਹੋ ਗਿਆ ਤਾਂ ਤੁਸੀਂ ਇਸ ਨੂੰ ਆਪਣੇ ਚਿਹਰੇ ਦੇ ਉੱਤੇ ਲੇਪ ਕਰ ਲੈਣਾ ਹੈ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ,
ਲੇਪ ਕਰਨ ਤੋਂ ਬਾਅਦ ਇਸ ਨੂੰ ਤੁਸੀਂ ਪੰਦਰਾਂ ਮਿੰਟ ਵਾਸਤੇ ਛੱਡ ਦਿਓ।
ਠੀਕ ਹੈ,
ਜਦੋਂ ਤੁਹਾਡੇ ਚਿਹਰੇ ਦੇ ਉੱਤੇ ਡਰਾਈ ਹੋਣਾ ਸ਼ੁਰੂ ਹੋ ਜਾਵੇ ਜਾਂ ਥੋੜਾ ਜਿਹਾ ਸੁੱਕ ਜਾਵੇ ਵਧੀਆ ਤਰੀਕੇ ਨਾਲ, ਚਾਹੇ ਪੰਦਰਾਂ ਮਿੰਟ ਲੱਗੇ ਚਾਹੇ ਵੀਹ ਮਿੰਟ ਲੱਗਣ, ਉਸ ਤੋਂ ਬਾਅਦ ਤੁਸੀਂ ਆਪਣਾ ਚਿਹਰਾ ਸਾਫ਼ ਪਾਣੀ ਦੇ ਨਾਲ ਧੋ ਲਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਥੋੜੇ ਦੇਰ ਬਾਅਦ ਤੁਹਾਨੂੰ ਆਪਣੇ ਆਪ ਉਸ ਲੇਪ ਦਾ ਆਪਣੇ ਚਿਹਰੇ ਦੇ ਉੱਤੇ ਫਰਕ ਜਿਹੜਾ ਦਿਖਣਾ ਸ਼ੁਰੂ ਹੋ ਜਾਵੇ ਨਾਲ ਦੀ ਨਾਲ, ਕਿਉਂਕਿ ਚੰਦਨ ਨੇ ਤੁਹਾਡੇ ਚਿਹਰੇ ਦੇ ਉੱਤੇ ਜਦੋਂ ਤੁਸੀਂ ਲਗਾਓਗੇ ਉਦੋਂ ਹੀ ਤੁਹਾਡੇ ਚਿਹਰੇ ਦੇ ਉੱਤੇ ਇੱਕ ਜਿਹੜੀ ਠੰਡਕ ਹੈ ਉਹ ਤੁਹਾਨੂੰ ਦੇਣੀ ਸ਼ੁਰੂ ਕਰ ਦੇਣੀ ਹੈ।
ਨਾਲ ਦੀ ਨਾਲ। ਕਿਆ ਬਾਤ, ਕੀ ਬਾਤ ਹੈ, ਕੀ
ਜਿਹੜੀ ਤੁਹਾਡੇ ਚਿਹਰੇ ਤੇ ਲਾਲੀਮਾ ਹੈ, ਤੁਹਾਡੇ ਕਿੱਲ ਮੁਹਾਸੇ, ਤੁਹਾਡੇ ਟੈਨਿੰਗ ਆ ਗਈ, ਤਾਂ ਉਹ ਥੋੜੇ ਦਿਨਾਂ 'ਚ ਤੁਸੀਂ ਆਪਣੇ ਆਪ ਦੇਖੋਗੇ ਕਿ ਉਹ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ।
ਓਕੇ ਜੀ ਜੀ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਦੇਖੋ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਡਾਕਟਰ ਸਾਹਿਬ ਨੇ ਇੱਥੇ ਰੱਖੀਆਂ ਹੋਈਆਂ। ਇਹ ਪਿੰਕ ਗੋਲੀ ਤੁਸੀਂ ਖਾਸ ਕਰਕੇ ਦਿੰਦੇ ਹੋ ਜੀ ਸਾਡੀਆਂ ਭੈਣਾਂ ਨੂੰ, ਇਹਦੇ ਦਾ ਕੀ ਰਾਜ਼ ਹੈ?
ਦੇਖੋ, ਜਿਹੜੀ ਇਹ ਸਾਡੀ ਪਿੰਕ ਗੋਲੀ ਹੈ ਨਾ ਜੀ, ਇਹ ਮੇਨਲੀ ਲੀਵਰ ਦੇ ਉੱਤੇ ਕੰਮ ਕਰਦੀ ਹੈ, ਕਿਉਂਕਿ ਜਦੋਂ ਤੱਕ ਆਪਣਾ ਲੀਵਰ ਡਿਟੌਕਸ ਨਹੀਂ ਹੋਏਗਾ, ਤਦ ਤੱਕ ਆਪਾਂ ਨੇ ਕੋਈ ਵੀ ਦਵਾਈ, ਕੋਈ ਵੀ ਨੁਸਖਾ ਆਪਾਂ ਨੂੰ ਕਾਰਗਰ ਸਿੱਧ ਨਹੀਂ ਹੋ ਸਕਦਾ, ਕਿਉਂਕਿ ਲੀਵਰ ਆਪਣੀ ਬਾਡੀ ਦਾ ਮੇਨ ਪਾਰਟ ਹੈ।
ਠੀਕ ਹੈ। ਓਕੇ, ਠੀਕ ਹੈ,
ਤਾਂ ਅਸੀਂ ਇਹ ਗੋਲੀਆਂ ਹਰ ਇੱਕ ਭੈਣ ਨੂੰ ਤਾਂ ਦਿੰਦੇ ਹਾਂ ਵੀ ਤਾਂ ਕਿ ਉਹਨਾਂ ਦਾ ਜਿਹੜਾ ਲੀਵਰ ਹੈ ਉਹ healthy ਰਹਿ ਸਕੇ, ਤਾਂ ਹੀ ਉਹ ਸਾਰੇ ਸਰੀਰ ਦੇ ਵਿੱਚ ਆਪਾਂ ਨੂੰ ਪੋਸ਼ਣ ਦੇਵੇਗਾ।
ਠੀਕ ਹੈ ਜੀ ਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਆਪਣੀ ਸਕਿਨ ਬਾਬਤ, ਸਾਡੀਆਂ ਭੈਣਾਂ ਨੇ ਜਾਂ ਜਿਹੜੇ ਲੋਕ ਇਸ ਵੇਲੇ ਵਿਦੇਸ਼ 'ਚ ਬੈਠੇ ਤੁਹਾਨੂੰ ਦੇਖ ਰਹੇ ਨੇ, ਬੜੇ ਮਹਿੰਗੇ ਮਹਿੰਗੇ ਪ੍ਰੋਡਕਟ ਉਹ ਯੂਜ਼ ਕਰਦੇ ਨੇ, ਤੇ ਉਹਨਾਂ ਨੂੰ ਕੀ ਚੈਲੰਜ ਕਰੋਗੇ ਤੁਸੀਂ? ਤਾਂ ਮੈਨੂੰ ਕਹਿ ਰਹੇ ਸੀ ਵੀ ਅੱਜ ਚੈਲੰਜਿੰਗ ਚੀਜ਼ ਤੁਹਾਨੂੰ ਦੇਣੀ ਹੈ, ਉਹਨਾਂ ਨੂੰ ਕੀ ਚੈਲੰਜ ਹੈ ਤੁਹਾਡੇ ਨੁਸਖੇ ਦਾ, ਫਾਰਮੂਲੇ ਦਾ? ਚਲੋ ਆਪਾਂ ਇਹ ਦੱਸ ਦਈਏ।
ਸਰ ਦੇਖੋ, ਤੁਸੀਂ ਸਾਡੀ ਦਵਾਈ ਦਾ ਇਸਤੇਮਾਲ ਕਰੋ, ਸਾਡੇ ਨੁਸਖੇ ਦਾ ਇਸਤੇਮਾਲ ਜੇ ਕਰ ਸਕਦੇ ਹੋ ਉਹ ਕਰੋ। ਤੁਹਾਨੂੰ ਚੈਲੰਜ ਤਾਂ ਚਲੋ ਆਪਾਂ ਇਹ ਹੈ ਵੀ ਇਹਨਾਂ ਦੇ ਨਾਲ ਜੋ ਤੁਹਾਨੂੰ ਰਿਜ਼ਲਟ ਮਿਲੇਗਾ ਉਹ ਸ਼ਾਇਦ ਹੋ ਸਕਦਾ ਕਿਸੇ ਮਹਿੰਗੀ ਕਰੀਮਾਂ ਦੇ, ਕਿਉਂਕਿ ਉਹ ਕੈਮੀਕਲ ਬੇਸ ਨੇ। ਦੇਖੋ, ਸਿੱਧੀ ਜਿਹੀ ਗੱਲ ਹੈ, ਜਿੰਨੇ ਵੀ ਬ੍ਰਾਂਡ ਆ ਰਹੇ ਨੇ, ਜੋ ਵੀ ਤੁਸੀਂ ਫੇਸ ਪੈਕ ਲੈਂਦੇ ਹੋ, ਕਰੀਮਾਂ ਲੈਂਦੇ ਹੋ, ਉਹਨਾਂ ਦੇ ਵਿੱਚ ਇਹ ਨਹੀਂ ਪਤਾ ਵੀ ਆਪਾਂ ਨੂੰ ਕੀ ਪਾ ਕੇ ਦਿੱਤਾ ਜਾ ਰਿਹਾ, ਕੀ ਕੈਮੀਕਲ ਪਾ ਕੇ ਦਿੱਤਾ ਜਾ ਰਿਹਾ।
ਹੂੰ, ਠੀਕ ਹੈ, ਠੀਕ ਹੈ,
ਲੇਕਿਨ ਇਹ ਆਪਾਂ ਜੋ ਵੀ ਰੈਮਡੀਜ਼ ਨੇ ਆਪਾਂ ਆਪਣੇ ਘਰੇ ਤਿਆਰ ਕਰ ਰਹੇ ਹਾਂ, ਆਪਣੇ ਅੱਖਾਂ ਦੇ ਅੱਗੇ ਤਿਆਰ ਕਰ ਰਹੇ ਹਾਂ, ਤਾਂ ਜੋ ਆਪਾਂ ਨੂੰ ਰਿਜ਼ਲਟ, ਜੋ ਆਪਾਂ ਨੂੰ ਆਰਗੈਨਿਕ ਚੀਜ਼ਾਂ ਤੋਂ ਰਿਜ਼ਲਟ ਮਿਲੇਗਾ, ਉਹ ਕੈਮੀਕਲ ਬੇਸ ਚੀਜ਼ਾਂ ਤੋਂ ਨਹੀਂ ਮਿਲ ਸਕਦਾ।
ਠੀਕ ਹੈ, ਹੂੰ
ਜੇ ਮਿਲੇਗਾ ਵੀ ਤਾਂ ਉਹ ਕੁਝ ਦਿਨਾਂ ਬਾਅਦ ਆਪਣਾ ਚਿਹਰਾ ਇਹੋ ਜਿਹਾ ਹੋ ਜਾਏਗਾ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋਏਗਾ।
ਹੂੰ ਓਕੇ,
ਇਹ ਆਰਗੈਨਿਕ ਚੀਜ਼ਾਂ ਨੇ, ਤੁਹਾਨੂੰ ਡੇ ਬਾਏ ਡੇ ਤੁਹਾਡੇ ਚਿਹਰੇ ਦੀ ਰੰਗਤ ਨੂੰ, ਤੁਹਾਡੇ ਚਿਹਰੇ ਦੀ ਢਿਲਕੀ ਤਵਚਾ ਨੂੰ ਪੋਸ਼ਣ ਦੇਣਗੀਆਂ ਤੇ ਉਹ ਤੁਹਾਡੀ ਜਿਹੜੀ ਗਰੋਇੰਗ ਤੁਹਾਡੀ ਸਕਿਨ ਹੈ ਉਹ ਪੂਰੀ ਤਰ੍ਹਾਂ ਜਵਾਨ ਰਹੇਗੀ।
ਠੀਕ ਹੈ, ਓਕੇ। ਮਤਲਬ ਜੀ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਕਿ ਉਮਰ ਤੋਂ ਪਹਿਲਾਂ ਤੁਸੀਂ ਬੁੱਢੇ ਨਹੀਂ ਲੱਗੋਗੇ, ਉਮਰ ਤੋਂ ਪਹਿਲਾਂ ਤੁਹਾਡੇ ਝੁਰੜੀਆਂ ਨਹੀਂ ਪੈਣਗੀਆਂ, ਉਮਰ ਤੋਂ ਪਹਿਲਾਂ ਤੁਹਾਡੇ ਚਿਹਰੇ ਦੇ ਉੱਤੇ ਕਾਲਾਪਨ ਨਹੀਂ ਆਏਗਾ, ਉਮਰ ਤੋਂ ਪਹਿਲਾਂ ਤੁਹਾਡੀ ਜਿਹੜੀ ਚਮੜੀ ਹੈਗੀ ਉਹ ਡੱਬ ਖੜੱਬੀ ਨਹੀਂ ਹੋਏਗੀ, ਉਮਰ ਤੋਂ ਪਹਿਲਾਂ ਤੁਹਾਡੇ ਫੌੜੇ ਫਿੰਸੀਆਂ ਜਿਹੜੀਆਂ ਉਹ ਨਹੀਂ ਹੋਣਗੇ ਕੁੱਲ ਮਿਲਾ ਕੇ।
ਨਹੀਂ ਹੋ ਕਿੱਲ ਮੁਹਾਸੇ, ਇਹ ਸਾਰੇ ਜਿਹੜੀਆਂ ਚੀਜ਼ਾਂ ਤੋਂ ਤੁਸੀਂ ਇੱਕ ਕਾਫੀ ਹੱਦ ਤੱਕ ਛੁਟਕਾਰਾ ਪਾ ਸਕਦੇ ਹੋ।
ਠੀਕ ਹੈ ਜੀ ਜੀ ਡਾਕਟਰ ਸਾਹਿਬ। ਅੱਛਾ, ਮਿਲਣ ਦਾ ਕੀ ਜ਼ਰੀਆ ਹੈ, ਰਾਬਤਾ ਕਿਵੇਂ ਕਰਨ ਜਿਹੜੇ ਸਾਡੇ ਭੈਣਾਂ ਬਾਹਰ ਬੈਠੀਆਂ ਨੇ, ਸਾਡੇ ਵੀਰ ਬਾਹਰ ਬੈਠੇ ਨੇ, ਪਰੇਸ਼ਾਨ ਹੈਗੇ ਨੇ ਅਲੱਗ-ਅਲੱਗ ਸਕਿਨ ਪ੍ਰੋਬਲਮ ਤੋਂ?
ਸਰ, ਤੁਹਾਡੇ ਚੈਨਲ ਦੇ ਮਾਧਿਅਮ ਤੇ ਮੇਰਾ ਮੋਬਾਈਲ ਨੰਬਰ ਡਿਸਪਲੇ ਹੋ ਰਿਹਾ ਹੈ, ਤੁਸੀਂ ਉਸ ਫੋਨ ਦੇ ਦੁਆਰਾ ਸਾਨੂੰ ਤੁਸੀਂ ਮਿਲ ਸਕਦੇ ਹੋ, ਫੋਨ ਤੇ ਗੱਲ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਪਟਿਆਲੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਪੁਲ ਦੇ ਨਾਲ ਆਨੰਦ ਦਵਾਖਾਨਾ ਦੇ ਨਾਮ ਤੇ ਸਾਡਾ ਕਲੀਨਿਕ ਹੈ।
ਠੀਕ ਹੈ,
ਤੁਸੀਂ ਸਾਨੂੰ ਫੋਨ ਦੇ ਜ਼ਰੀਏ ਵੀ ਗੱਲ ਕਰ ਸਕਦੇ ਹੋ। ਮਿਲਣਾ ਚਾਹੋ ਤਾਂ ਕਿਸੇ ਵੀ ਟਾਈਮ ਤੁਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ ਸਾਡਾ ਕਲੀਨਿਕ ਦਾ ਟਾਈਮ ਹੈ, ਤਾਂ ਤੁਸੀਂ ਸਾਨੂੰ ਆ ਕੇ ਵੀ ਮਿਲ ਸਕਦੇ ਹੋ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ, ਬੜਾ ਘੈਂਟ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਮੁਲਤਾਨੀ ਮਿੱਟੀ ਹੈਗੀ ਹੈ, ਚੰਦਨ ਦਾ ਪਾਊਡਰ ਹੈ, ਐਲੋਵੇਰਾ ਹੈ ਔਰ ਚੰਗੀ ਕੰਪਨੀ ਦਾ ਰੋਜ਼ ਵਾਟਰ, ਇਹਦਾ ਮਿਕਸ ਕਰਕੇ ਡਾਕਟਰ ਸਾਹਿਬ ਨੇ ਨੁਸਖਾ ਫਾਰਮੂਲਾ ਸਾਡੇ ਸਾਹਮਣੇ ਰੱਖਿਆ। ਉਹਨਾਂ ਦਾ ਕਹਿਣਾ ਕਿ ਇੱਕ ਵਾਰ ਜ਼ਰੂਰ ਅਜ਼ਮਾਉਣ, ਪਹਿਲੀ ਵਾਰ 'ਚ ਹੀ ਇਸ ਨੇ ਤੁਹਾਡੇ ਚਿਹਰੇ ਦੇ ਉੱਤੇ ਫਰਕ ਹੈਗਾ ਜਿਹੜਾ ਉਹ ਜ਼ਰੂਰ ਪਾਉਣਾ ਹੈ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜੀਆਂ ਸਾਡੀਆਂ ਭੈਣਾਂ, ਜਿਹੜੇ ਸਾਡੇ ਵੀਰ ਅ, ਅਲੱਗ-ਅਲੱਗ ਨੁਸਖੇ, ਫਾਰਮੂਲੇ, ਟੋਟਕੇ, ਕੈਮੀਕਲ ਭਰਪੂਰ ਕਰੀਮਾਂ, ਸਨ ਕਰੀਮਾਂ, ਜਿਹੜਾ ਚਿਹਰਾ ਬਰਨ ਵਾਂਗੂ ਹੋ ਜਾਂਦਾ ਹੈ, ਅ, ਛਾਈਆਂ ਪੈ ਜਾਂਦੀਆਂ ਨੇ, ਛਾਈਆਂ ਖਤਮ ਕਰੇਗੀ?
ਬਿਲਕੁਲ ਕਰੇਗੀ ਜੀ, ਛਾਈਆਂ ਵੀ ਕਰਨ ਕਰੇਗੀ। ਸਨਬਰਨ ਦੇ ਵੀ ਜਿਹੜੇ ਜੇ ਤੁਸੀਂ ਗੱਲ ਕੀਤੀ ਹੈ, ਤਾਂ ਜਿਨ੍ਹਾਂ ਨੂੰ ਸਨਬਰਨ ਦੀ ਪ੍ਰੋਬਲਮ ਹੈ ਤਾਂ ਉਹਦੇ ਨਾਲ ਕੀ ਹੁੰਦਾ ਵੀ ਚਿਹਰੇ ਦੇ ਉੱਤੇ ਇੱਕ ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਸਾਡੀ ਦਵਾਈਆਂ ਰਾਹੀਂ ਜਾਂ ਸਾਡੇ ਨੁਸਖਿਆਂ ਰਾਹੀਂ ਉਹਨਾਂ ਚੀਜ਼ਾਂ ਤੇ ਵੀ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਫਰਕ ਦਿਖੇਗਾ।
ਹਾਂਜੀ ਹਾਂਜੀ, ਠੀਕ ਹੈ। ਮਤਲਬ ਜਿਹੜਾ ਇਹ ਚਿਹਰਾ ਹੈਗਾ ਮਲਾਇਕਾ ਅਰੋੜਾ ਵਰਗਾ ਜਾਂ ਰੇਖਾ, ਉਹਨਾਂ ਦੀ ਵੀ ਉਮਰ ਬਹੁਤ ਜ਼ਿਆਦਾ ਹੈਗੀ ਹੈ, ਮਲਾਇਕਾ ਦੀ ਵੀ ਉਮਰ ਬਹੁਤ ਜ਼ਿਆਦਾ ਹੈਗੀ ਹੈ, ਉਹਨੂੰ ਪਿੱਛੇ ਛੱਡ ਸਕਦੇ ਨੇ?
ਬਹੁਤ ਹੀ ਤੁਸੀਂ ਇੱਕ ਵਧੀਆ ਜਿਹੜੀ ਹੈਗੀ ਹੈ ਇਹ ਗੱਲ ਕੀਤੀ ਹੈ ਵੀ ਮਲਾਇਕਾ ਅਰੋੜਾ ਜਾਂ ਰੇਖਾ ਦਾ ਤੁਸੀਂ ਜਿਹੜਾ ਉਦਾਹਰਨ ਦਿੱਤਾ ਹੈ, ਇਹ ਬਿਲਕੁਲ ਮੈਨੂੰ ਲੱਗਦਾ ਨਹੀਂ ਹੈ, ਹੰਡਰਡ ਪਰਸੈਂਟ ਯਕੀਨ ਹੈ ਕਿ ਉਹ ਵੀ ਇਹੀ ਨੁਸਖਿਆਂ ਦੀ ਬਦੌਲਤ ਆਪਣੇ ਆਪ ਨੂੰ ਹੁਣ ਤੱਕ ਜਮਾਂ ਰੱਖਿਆ ਹੋਇਆ ਉਹਨਾਂ ਨੇ।
ਹਾਂ,
ਤੇ ਜਿਵੇਂ ਹੁਣ ਤੁਸੀਂ ਦੇਖਦੇ ਹੋ ਵੀ ਰੇਖਾ ਤਾਂ ਚਲੋ ਮਲਾਇਕਾ ਅਰੋੜਾ ਤਾਂ ਹਲੇ ਫਿਰ ਵੀ ਰੇਖਾ ਨਾਲੋਂ ਘੱਟ ਉਮਰ ਦੀ ਹੋਊਗੀ, ਲੇਕਿਨ ਰੇਖਾ ਇਸ ਟਾਈਮ ਆਪਣੀ ਸੱਤਰ ਦੇ ਨੇੜੇ ਤਾਂ ਹੋਏਗੀ, ਲੇਕਿਨ ਉਹਨਾਂ ਦੀ ਉਮਰ ਤੋਂ, ਸੋਰੀ, ਉਹਨਾਂ ਦੇ ਚਿਹਰੇ ਤੋਂ, ਲੇਕਿਨ ਹਾਲੇ ਵੀ ਉਹਨਾਂ ਦੀ ਜਿਹੜੀ ਉਮਰ ਦਾ ਹੈਗਾ ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ।
ਠੀਕ ਹੈ ਜੀ, ਲਾਈਵ
ਤਾਂ ਉਹ ਵੀ ਮੈਨੂੰ ਹੰਡਰਡ ਪਰਸੈਂਟ ਯਕੀਨ ਹੈ ਵੀ ਇਹ ਸਾਡਾ ਨੁਸਖਾ ਉਹਨਾਂ ਨੂੰ ਕਿਸੇ ਨੇ ਦੇਤਾ ਹੋਣਾ ਤੇ ਉਹ ਇਸਤੇਮਾਲ ਕਰ ਰਹੇ ਹੈ।
ਜੀ ਜੀ, ਇਦਾਂ ਦੇ ਨੁਸਖੇ ਪਰ।
ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਫਿਲਹਾਲ ਆਪਣੀ ਅ, ਕੋਈ ਦਿੱਕਤ, ਕੋਈ ਪਰੇਸ਼ਾਨੀ ਤੁਹਾਡੇ ਦਿਮਾਗ ਦੇ ਵਿੱਚ ਹੈ ਤਾਂ ਅ, ਤੁਸੀਂ ਡਾਕਟਰ ਗੁਪਤਾ ਜੀ ਨੂੰ ਮਿਲ ਸਕਦੇ ਹੋ। ਪੁਰਾਣੇ ਬੱਸ ਸਟੈਂਡ ਦੇ ਅ, ਪੁਲ ਹੈਗਾ ਪਟਿਆਲੇ ਵਾਲਾ, ਉਹਦੇ ਨਾਲ ਹੀ ਬਿਲਕੁਲ ਪੁਲ ਦੇ ਸਾਹਮਣੇ ਹੀ, ਜਿੱਥੇ ਪੁਲ ਖਤਮ ਹੁੰਦਾ ਉਹਦੇ ਬਿਲਕੁਲ ਸਾਹਮਣੇ ਇਹਨਾਂ ਦਾ ਕਲੀਨਿਕ ਹੈਗਾ। ਬਹੁਤ ਸਾਡੀਆਂ ਭੈਣਾਂ ਨੂੰ ਜ਼ਿੰਦਗੀ ਹੈਗੀ ਆ ਬਦਲ ਚੁੱਕੇ ਨੇ, ਕਿਉਂਕਿ ਪ੍ਰਾਈਵੇਸੀ ਦਾ ਮਾਮਲਾ ਹੁੰਦਾ, ਅਸੀਂ ਭੈਣਾਂ ਦੀਆਂ ਫੋਟੋਆਂ ਜਾਂ ਰਿਜ਼ਲਟ ਹੈਗੇ ਨੇ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦੇ, ਪਰ ਮੈਂ ਪਿੱਛੋਂ ਜੋ ਇਹਨਾਂ ਨੇ ਫੋਟੋਆਂ ਪਹਿਲਾਂ ਤੇ ਬਾਅਦ ਵਾਲੀਆਂ ਮੈਨੂੰ ਦਿਖਾਈਆਂ ਨੇ, ਕਾਫੀ ਹੱਦ ਤੱਕ ਉਹਨਾਂ ਨੂੰ ਫਰਕ ਪੈਂਦਾ ਮੈਨੂੰ ਨਜ਼ਰ ਆਇਆ। ਸੋ ਫਿਲਹਾਲ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਭੈਣਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੀਆਂ ਘਰ ਦੇ ਵਿੱਚ ਨੁਸਖਾ ਫਾਰਮੂਲਾ ਇਸਤੇਮਾਲ ਕਰਦੇ ਹਨ। ਤੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਪਹਿਲੀ ਝੱਟ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਪਹਿਲੇ ਝੱਟੇ ਅਸਰ ਕਰਨ ਵਾਲਾ ਇਹ ਨੁਸਖਾ ਤੁਹਾਡੇ ਲਈ ਵੀ ਕਾਫੀ ਕਾਰਗਰ ਸਾਬਿਤ ਹੋ ਸਕਦਾ ਹੈ। ਧੰਨਵਾਦ।